ਅੱਜ ਦੀ ਸੱਥ ਪਿੰਡ ਕਾਹਲਵਾਂ ਵਿਖੇ, ਸੁੱਖਾ ਕਾਹਲੋਂ ਦਾ ਪਿੰਡ ਆ।
ਹਾਂਜੀ ਹਾਂਜੀ, ਵਧੀਆ ਸੀ ਮੁੰਡਾ ਜੀ ਬਹੁਤ, ਪਰ ਗਲਤ ਲਾਈਨ ਦੇ ਵਿੱਚ ਪੈ ਕੇ, ਜੇ ਲਾਈਨ ਤੇ ਇਹ ਗਲਤੀ ਆ, ਪਹਿਲਾਂ ਤਾਂ ਦੋਨੇ ਉਹ ਦੋਸਤੀ ਸੀਗੇ ਆਪਸ ਵਿੱਚ।
ਵਿੱਚ ਗਲੀ ਦੇ ਹੋ ਗਏ ਟੱਕਰੇ, ਖੜ ਗਿਆ ਬਾਹੋਂ ਫੜ ਕੇ, ਪਾਣੀ ਪਾਣੀ ਹੋ ਗਈ ਮਿੱਤਰਾ, ਤੱਕ ਤੱਕ ਸੀਨਾ ਧੜਕੇ, ਖੜ ਜਾਵੇ ਮਿੱਤਰਾ ਟਕੂਏ ਤੇ ਟਕੂਆ ਖੜ ਕੇ।
ਪਿੰਡ ਦੇ ਸਭ ਤੋਂ ਰੌਣਕੀ ਹੈ ਤੁਸੀਂ ਲੱਗਦੇ।
ਥੋੜਾ ਜਿਹਾ ਭਾਜੀ ਬਾਰੇ ਦੱਸਤਾ ਤੁਸੀਂ, ਮੈਕ ਮੇਰੇ ਵੱਲ ਕਰਤਾ।
ਜੀ,
ਜੈਸਮੀਨ ਅਖਤਰ, ਉਹ ਇਹਨਾਂ ਦੀ ਨੂੰਹ ਆ ਜੀ। ਗਾਣੇ ਤਾਂ ਬਹੁਤ ਆਉਂਦੇ, ਦੱਸਦੇ ਨਹੀਂ।
ਉਹਨਾਂ ਨੂੰ ਆਉਂਦੇ ਆ, ਸਾਨੂੰ ਨਹੀਂ ਨਾ ਆਉਂਦੇ।
ਪਹਿਲਾਂ ਸੱਸਾਂ ਮਾੜੀਆਂ ਹੁੰਦੀਆਂ?
ਨਾ ਨਾ, ਪਹਿਲਾਂ ਬਹੁਤ ਚੰਗੀਆਂ ਸੀ। ਸੱਸ ਕੰਮ ਬਹੁਤ ਦਿੰਦੀ, ਹੁਣ ਸੱਸ ਵੀ ਅੰਦਰ ਸੁੱਤੀ ਰਹਿੰਦੀ, ਨੂੰਹ ਵੀ ਸੌਂ ਜਾਂਦੀ।
ਪੁਰਾਣੀਆਂ ਗੱਲਾਂ ਸਾਨੂੰ ਬਹੁਤ ਯਾਦ ਆਉਂਦੀਆਂ। ਦੌੜੋ ਦੌੜੋ ਗਿਆਨੀ ਦੇ ਪਿਆ, ਮੈਂ ਕਿਹਾ ਰੋਈ ਨਾ ਪਾਓ, ਮੈਂ ਠੀਕ ਠਾਕ ਆ। ਬੰਗਲਾ ਰਾਹੀਂ ਬੋਲ ਲਈ ਦੀ, ਸਾਂਝੀ ਲਈ ਦੀ, ਆਪਣੇ ਕੋਤਾ ਥਾ ਕੇ ਆਪਣੇ ਕੇ ਬਾਲ ਵਾਸੇ।
ਇਹ ਰੌਣਕ ਦੋ ਘੜੀਆਂ ਤੇ ਜਾਣਾ ਵਿਛੜ ਭਰਾਵੋ ਮੇਲਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਕਮ ਸਿੰਘ ਅਹਿਮਦਗੜੀਆ, ਤੁਸੀਂ ਦੇਖ ਰਹੇ ਹੋ PTC News, ਤੁਹਾਡਾ ਫੇਵਰਟ ਸ਼ੋਅ ਸੱਥ ਲੈ ਕੇ ਹਾਜ਼ਰ ਹਾਂ। ਅੱਜ ਦੀ ਸੱਥ ਪਿੰਡ ਕਾਹਲਵਾਂ ਵਿਖੇ, ਇਹ ਪਿੰਡ ਜਲੰਧਰ ਜ਼ਿਲ੍ਹੇ ਦਾ ਪਿੰਡ ਆ, ਸੁੱਖਾ ਕਾਹਲੋਂ ਦਾ ਪਿੰਡ ਆ, ਜਿੱਥੇ ਗੈਂਗਸਟਰ ਸੁੱਖਾ ਕਾਹਲੋਂ ਹੋਇਆ। ਖੈਰ ਉਹ ਹੁਣ ਨਹੀਂ ਰਿਹਾ ਇਸ ਦੁਨੀਆ ਦੇ ਵਿੱਚ। ਇਹ ਪਿੰਡ ਵੀ ਬਹੁਤ ਵਿਕਾਸ ਦੀਆਂ ਲੀਹਾਂ 'ਤੇ ਆ। ਉਰੇ ਬਜ਼ੁਰਗ ਬੈਠੇ ਆ, ਬੀਬੀ ਬੈਠੀਆਂ ਨੇ, ਵੀਰ ਬੈਠੇ ਆ। ਆਓ ਇਹਨਾਂ ਨਾਲ ਗੱਲਾਂ ਬਾਤਾਂ ਕਰੀਏ, ਆਓ ਜਾਣੀਏ ਇਸ ਪਿੰਡ ਦਾ ਹਾਲ। ਬਾਈ ਕੀ ਨਾਮ ਹੈ ਜੀ?
ਦਲਵੀਰ ਸਿੰਘ ਕਾਹਲੋਂ ਜੀ।
ਅੱਛਾ, ਠੀਕ ਹੈ ਬਾਈ ਜੀ, ਤੁਸੀਂ ਇਸ ਪਿੰਡ ਦੇ ਸਰਪੰਚ ਹੋ?
ਹਾਂਜੀ ਹਾਂਜੀ ਭਾਜੀ।
ਠੀਕ ਹੈ ਬਾਈ, ਇਸ ਪਿੰਡ ਬਾਰੇ ਦੱਸੋ ਪਹਿਲਾਂ ਤਾਂ ਤੁਸੀਂ।
ਹਾਂਜੀ ਹਾਂਜੀ, ਸਾਡੇ ਪਿੰਡ ਬਾਬੇ ਦੀ ਫੁੱਲ ਕਿਰਪਾ ਹੈ ਜੀ, ਬਹੁਤ ਵਧੀਆ, ਸਾਰਿਆਂ ਦਾ ਸਤ ਸੰਤੋਖ ਆ ਅਤੇ ਸਾਰੇ ਰਲ ਕੇ ਕੰਮ ਵਧੀਆ ਕਰਦੇ ਆ ਜੀ ਅਤੇ ਰਲ ਮਿਲ ਕੇ ਬੈਠਦੇ ਆ ਸਾਰੇ।
ਜੀ ਜੀ ਜੀ
ਅੱਜ ਤਾਂ ਅੱਜ ਬੈਠੇ ਆ, ਕਾਫੀ ਥੜੇ ਆ ਪਿੰਡ ਦੇ ਵਿੱਚ, ਹੋਰ ਪਾਰਕਾਂ ਕਾਫੀ ਬਣੀਆਂ ਆ, ਬਹੁਤ ਸਾਰੇ ਰਲ ਕੇ ਮਿਲ ਕੇ ਰਹਿੰਦੇ ਆ ਅਤੇ ਹੋਰ ਮੁੰਡਿਆਂ ਲਈ ਖੇਡਣ ਖੁੱਡਣ ਨੂੰ ਕਾਫੀ ਯਾਨੀ ਕਿ ਗਰਾਊਂਡਾਂ ਵਧੀਆ ਬਣੀਆਂ ਆ।
ਠੀਕ ਹੈ ਜੀ ਜੀ ਜੀ।
ਅਤੇ
ਇਸ ਪਿੰਡ ਦਾ ਪਹਿਲਾਂ ਕਿੰਨਾ ਵਿਕਾਸ ਸੀਗਾ ਅਤੇ ਤੁਸੀਂ ਹੁਣ ਅੱਗੇ ਕਿੰਨਾ ਵਿਕਾਸ ਕਰਾਉਣਾ, ਉਹਦੇ ਬਾਰੇ ਦੱਸੋ ਥੋੜ੍ਹਾ ਜਿਹਾ।
ਹਾਂਜੀ, ਪਹਿਲਾਂ ਵੀ ਸਾਡੇ ਪਿੰਡ ਕਾਫੀ ਵਿਕਾਸ ਹੋ ਚੁੱਕਾ ਅਤੇ ਹੁਣ ਵੀ ਦੋ ਤਿੰਨ ਕੰਮ ਅਸੀਂ ਪੈਂਦੇ ਪੈਰੋਂ ਸ਼ੁਰੂ ਕਰਤੇ ਆ।
ਠੀਕ ਹੈ ਜੀ, ਤੁਸੀਂ ਮੇਨ ਤਿੰਨ ਚਾਰ ਕੰਮ ਦੱਸੋ ਵੀ ਅਸੀਂ ਆਹ ਆਹ ਕੰਮ ਮੇਨ ਨੇ, ਅਸੀਂ ਅੱਗੇ ਕਰਾਉਣੇ ਆ।
ਅਤੇ ਹਾਂਜੀ, ਦੇਖੋ ਜੀ, ਇੱਕ ਤਾਂ ਸਾਡੀ ਸੋਚ ਆ ਵੀ ਪਿੰਡ ਦੇ ਵਿੱਚ ਪੈਲਸ ਬਣਾਵਾਂਗੇ ਅਤੇ ਇੱਕ ਅਸੀਂ ਬੀਬੀਆਂ ਲਈ, ਆਪਣੀਆਂ ਕੁੜੀਆਂ ਲਈ ਹੈਲਥ ਕਲੱਬ, ਉਹ ਤਾਂ ਅਸੀਂ ਮਤਾ ਪਾ ਦਿੱਤਾ ਆ।
ਜੀ ਜੀ
ਅਤੇ ਇੱਕ ਮੇਰੀ ਸੋਚ ਆ ਵੀ ਪਿੰਡ ਦੇ ਵਿੱਚ ਯਾਨੀ ਕਿ ਜਿਹੜਾ ਅਸੀਂ ਜਾਂਦੇ ਹਾਂ ਬਾਹਰ ਵਿਆਹ ਸ਼ਾਦੀ ਕਰਨ ਲਈ, ਉਹ ਪੈਲਸ ਬਣਾਉਣਾ ਆ।
ਜੀ
ਬਾਕੀ ਹੋਰ ਜੋ ਵੀ ਕੋਈ ਕੰਮ ਰਹਿੰਦਾ ਪਿੰਡ ਦਾ, ਉਹ ਅਧੂਰਾ ਨਹੀਂ ਰਹੂਗਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਈ ਉਰੇ ਇੱਕ ਸੁੱਖਾ ਕਾਹਲੋਂ ਮੁੰਡਾ ਹੋਇਆ ਵਾ, ਉਹ ਨਾਮ ਉਹਦਾ ਕਾਫੀ ਹੋਇਆ ਅਪਰਾਧ ਦੀ ਦੁਨੀਆ ਦੇ ਵਿੱਚ, ਉਹਦੇ ਬਾਰੇ ਕੁਛ ਦੱਸੋ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਵਧੀਆ ਸੀ ਮੁੰਡਾ ਜੀ ਬਹੁਤ। ਬਾਕੀ ਲਾ ਲਓ ਵੀ ਜੇ ਲੈਣ ਤੇ ਇਹ ਗਲਤੀ ਆ, ਪਹਿਲਾਂ ਤਾਂ ਦੋਨੇ ਉਹ ਦੋਸਤੀ ਸੀਗੇ ਆਪਸ ਵਿੱਚ ਅਤੇ ਬਾਅਦ ਦੇ ਵਿੱਚ ਪਤਾ ਨਹੀਂ ਯਾਨੀ ਕਿ ਕੀ ਆ, ਥੋੜ੍ਹੀ ਬਹੁਤ ਬਹੁਤੀ ਉਹਨਾਂ ਦੀ ਗੱਲਬਾਤ ਹੋ ਗਈ ਅਤੇ ਮੁੰਡੇ ਦੋਨੇ ਬਹੁਤ ਵਧੀਆ ਸੀਗੇ ਅਤੇ ਗਲਤ ਸੰਗਤ ਦੇ ਵਿੱਚ ਪੈ ਕੇ ਅਤੇ ਉਹ।
ਜੀ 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 ਜੀ। ਸੁੱਖਾ ਦੇ ਕਾਊਂਟਰ।
ਹਾਂਜੀ ਹਾਂਜੀ, ਦੋਨੇ ਦੋਸਤ ਸੀਗੇ। ਉਹ ਵੀ ਮੁੰਡਾ ਬਹੁਤ ਵਧੀਆ ਸੀ, ਗੌਂਡਰ ਵੀ ਵਧੀਆ ਸੀਗਾ ਅਤੇ ਇੱਥੇ ਇਹਨਾਂ ਇਹਨਾਂ ਦੇ ਕੋਲ ਹੀ ਰਹਿੰਦਾ ਸੀਗਾ।
ਠੀਕ ਹੈ।
ਸਾਡੇ ਤਾਂ ਹੱਥਾਂ ਦੇ ਵਿੱਚ ਪਲੇ ਸਮਝ ਲਓ। ਹਾਂਜੀ ਹਾਂਜੀ।
ਬਿਲਕੁਲ ਬਿਲਕੁਲ
ਅਤੇ ਪਰ ਗਲਤ ਲਾਈਨ ਦੇ ਵਿੱਚ ਪੈ ਕੇ, ਅਤੇ ਵਧੀਆ ਸੀ ਦੋਨੇ ਮੁੰਡੇ, ਮਾੜੇ ਨਹੀਂ ਸੀਗੇ ਜੀ, ਸਪੋਰਟਸਮੈਨ ਸੀਗੇ। ਗੌਂਡਰ ਤਾਂ ਸਪੋਰਟਸ ਕਾਲਜ ਪੜ੍ਹਦਾ ਸੀਗਾ ਅਤੇ ਵਧੀਆ ਮੁੰਡਾ ਸੀਗਾ ਉਹ ਵੀ ਜੀ।
ਬਿਲਕੁਲ ਜੀ।
ਹਾਂਜੀ ਹਾਂਜੀ। ਅਤੇ
ਹੁਣ ਮੁੰਡੇ ਜਿਹੜੇ ਪਿੰਡ ਦੇ ਨੇ ਉਹ ਸਹੀ ਲਈ ਰਾਹ 'ਤੇ?
ਬਹੁਤ ਵਧੀਆ ਲੀਹ 'ਤੇ, ਜਿਹੜੇ ਕੋਈ ਦੋ ਚਾਰ ਮੁੰਡੇ ਜਾਣੀ ਕਿ ਗਲਤ ਲੀਹ 'ਤੇ ਚੜ੍ਹੇ ਵੀ ਸੀ, ਅਸੀਂ ਉਹਨਾਂ ਨੂੰ ਆਪ ਜਾਣੀ ਕਿ ਘਰ ਜਾ ਕੇ ਉਹਨੂੰ ਕਿਹਾ ਵੀ ਇਹ ਕੰਮ ਆਪਾਂ ਨਹੀਂ, ਅਤੇ ਸਾਡੀ ਗੱਲ ਮੰਨਦੇ ਆ ਜੀ ਸਾਰੇ ਵਧੀਆ।
ਬਿਲਕੁਲ ਜੀ ਜੀ।
ਹਾਂਜੀ।
ਬਾਈ ਫਿਰ ਪਿੰਡ ਦੀ ਕੋਈ ਯਾਦ ਦੱਸੋ ਸਾਨੂੰ ਪੁਰਾਣੀ।
ਪਿੰਡ ਦੀ ਯਾਦ ਜੀ ਬਹੁਤ ਵਧੀਆ, ਲਾ ਲਓ ਵੀ ਸਾਡੇ ਕਬੱਡੀ ਦੇ ਪਲੇਅਰ ਬੜੇ ਤਕੜੇ ਹੋਏ ਪਹਿਲਾਂ, ਅਤੇ ਹੁਣ ਵੀ ਲਾ ਲਓ ਅਗਾਂਹ ਤਿਆਰ ਕਰਾਂਗੇ।
ਜੀ ਜੀ ਜੀ।
ਅਤੇ ਬਾਕੀ ਠੀਕ ਹਾਂ, ਸਾਡੇ ਸਾਡੇ ਡੈਡੀ ਹੋਣੀ ਪੁਰਾਣੇ ਪਲੇਅਰ ਹੈ ਕਬੱਡੀ ਦੇ ਕਾਫੀ।
ਠੀਕ ਹੈ ਜੀ।
ਹਾਂਜੀ ਹਾਂਜੀ। ਅਤੇ ਕੁਸ਼ਤੀ ਵੀ, ਕਬੱਡੀ ਵੀ।
ਠੀਕ ਹੈ ਜੀ।
ਅਤੇ ਫਿਰ ਸਾਡੇ ਘਰਾਂ 'ਚੋਂ ਹੀ ਗੁਰਵਿੰਦਰ ਮੁੰਡਾ ਸੀਗਾ, ਮੇਰੇ ਚਾਚੇ ਦਾ ਮੁੰਡਾ ਹੀ ਆ ਉਹ ਵੀ, ਉਹ ਵੀ ਕਬੱਡੀ ਦੇ ਵਿੱਚ ਬਹੁਤ ਉਹਨੇ ਨਾਂ ਖੱਟਿਆ ਜੀ।
ਬਿਲਕੁਲ। ਠੀਕ ਹੈ ਜੀ। ਬਾਈ ਕੀ ਨਾਮ ਹੈ ਜੀ?
ਸਾਡਾ ਨਾਮ ਦਿਲਬਾਗ ਸਿੰਘ ਹੈ ਜੀ।
ਠੀਕ ਹੈ ਬਾਈ।
ਅ- ਅਸੀਂ ਚਾਲੀ ਸਾਲ ਸਰਵਿਸ ਕੀਤੀ ਇਲੈਕਟ੍ਰੀਸਿਟੀ ਬੋਰਡ ਵਿੱਚ ਕਲਕੱਤੇ, ਅਤੇ ਹੁਣ ਰਿਟਾਇਰਮੈਂਟ ਹੋ ਕੇ ਵੀਹ ਬਾਈ ਸਾਲ ਹੋ ਗਏ ਰਿਟਾਇਰਮੈਂਟ ਹੋਇਆਂ ਨੂੰ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਪਿੰਡ ਹੀ ਆਪਣਾ
ਪਿੰਡ ਪਰ ਲੱਗੇ ਹੋਏ ਜੀ।
ਆਹੋ, ਬੱਚੇ ਆਪਣੇ ਬਾਹਰ ਗਏ, ਹੁਣ ਤਾਂ ਪ੍ਰਸ਼ਾਦਾ ਪਾਣੀ ਪੈਨਸ਼ਨ ਮਿਲਦੀ ਆ, ਪ੍ਰਸ਼ਾਦਾ ਛਕ ਛਕ ਲਈਦਾ ਵਾ।
ਠੀਕ ਹੈ।
ਅਤੇ ਪਰ ਉਹ ਜਿਹੜੀਆਂ ਪੁਰਾਣੀਆਂ ਗੱਲਾਂ ਸਾਨੂੰ ਬਹੁਤ ਯਾਦ ਆਉਂਦੀਆਂ।
ਠੀਕ ਹੈ ਜੀ। ਜੀ
ਸਾਡੇ ਅਸੀਂ ਜਦੋਂ ਨਿੱਕੇ ਨਿੱਕੇ ਹੁੰਦੇ ਸੀ, ਥੜੇ ਬਜ਼ੁਰਗਾਂ ਨਾਲ ਭਰੇ ਹੋਏ ਹੁੰਦੇ ਸੀ, ਜੰਜਾਂ ਥੜਿਆਂ 'ਤੇ ਆਉਂਦੀਆਂ ਹੁੰਦੀਆਂ ਸੀ, ਉੱਥੇ ਰੋਟੀ ਪਾਣੀ ਖਾਈਦਾ ਸੀ, ਪਾਣੀ ਪਿਲਾਈਦਾ ਸੀ, ਮੰਜੇ ਰੱਖ ਕੇ, ਇੰਨੀਆਂ ਰੌਣਕਾਂ ਹੁੰਦੀਆਂ ਸੀ।
ਜੀ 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 ਜੀ।
ਹੁਣ ਅੱਜ ਪੈਲਸਾਂ ਦਾ ਕੰਮ ਚੱਲ ਗਿਆ, ਸਾਰੀਆਂ ਰੌਣਕਾਂ ਹੀ ਖਤਮ ਹੋ ਗਈਆਂ। ਉਹ ਯਾਦ ਕਰੀਦਾ।
ਬਿਲਕੁਲ।
ਬਾਕੀ ਜੋ ਪਿਛਲਾ ਸਮਾਂ ਸੀ, ਹਰ ਕੋਈ ਹਰ ਇੱਕ ਦਾ ਦੁੱਖ ਸੁੱਖ ਦੇਖਦਾ ਸੀ।
ਜੀ ਜੀ।
ਹੁਣ ਕਾ ਸਮੇਂ ਦੇ ਅਨੁਸਾਰ ਬਹੁਤ ਕੁਛ ਬਦਲ ਗਿਆ, ਅਤੇ ਉਹ ਮਹਾਰਾਜ ਅੱਗੇ ਇਹ ਅਰਦਾਸ ਕਰੀਦੀ ਆ, ਸਾਰੇ ਪਿੰਡ ਦੀ ਏਕਤਾ ਹੋਏ।
ਬਿਲਕੁਲ ਜੀ।
ਅਤੇ ਫਿਰ ਵੀ ਬਹੁਤ ਪਿੰਡਾਂ ਨਾਲੋਂ ਸਾਡੇ ਪਿੰਡ ਦਾ ਫਰਕ ਆ। ਕਿੱਦਾਂ ਵੀ ਲੜਾਈ ਝਗੜਾ ਕੁਛ ਵੀ ਹੋਵੇ ਅਤੇ ਫਿਰ ਸਾਰਾ ਪਿੰਡ ਇਕੱਠਾ ਹੋ ਜਾਂਦਾ।
ਜੀ ਬਾਬਾ ਜੀ, ਕੋਈ ਡਿਊਟੀ ਦੌਰਾਨ ਯਾਦ ਦੱਸੋ ਆਪਣੀ ਕਲਕੱਤੇ ਦੀ।
ਜਿੱਦਾਂ ਜੀ ਅਸੀਂ ਸੱਸ ਦੇ ਟਾਈਮ ਦੇ ਅਸੀਂ ਦੱਸਦੇ ਹਾਂ ਆਪਣੀ ਸਟੋਰੀ ਜੋ ਸਾਡੇ ਨਾਲ ਬੀਤੀ ਆ।
ਜੀ ਜੀ
ਅਸੀਂ ਮੈਂ ਜਨਰਲ ਫੋਰਮੈਨ ਸੀ, ਫੋਰਮੈਨ ਸੀ ਇਲੈਕਟ੍ਰੀਸਿਟੀ ਬੋਰਡ ਦੇ ਵਿੱਚ, ਅਤੇ ਜਿੱਥੇ ਕੋਈ ਖਾਸ ਕੰਮ ਹੁੰਦਾ ਉੱਥੇ ਆਪ ਹੀ ਜਾਣਾ ਪੈਂਦਾ ਸੀ।
ਜੀ ਜੀ
ਅਤੇ ਇੱਕ ਵਾਰ ਦਾ ਸਮਾਂ ਉੱਪਰ ਮਸ਼ੀਨਾਂ ਇਹੋ ਜਿਹਾ ਜਗ੍ਹਾ ਸੀ ਅਤੇ ਟੈਕਨੀਸ਼ੀਅਨ ਭੇਜੇ ਅਤੇ ਉਹਨਾਂ ਨੂੰ ਪਤਾ ਨਾ ਲੱਗੇ।
ਜੀ
ਮੈਂ ਕਿਹਾ ਥੱਲੇ ਆ ਜਾਓ ਵੀ ਤੁਸੀਂ, ਅਸੀਂ ਆਪੇ ਖੋਲ੍ਹ ਲੈਂਦੇ ਹਾਂ।
ਜੀ ਜੀ
ਮੈਂ ਉੱਪਰ ਗਿਆ ਅਤੇ ਇੱਕ ਮੁੰਡੇ ਨੇ ਹੋਰ ਨਾਲ ਲਿਆ।
ਜੀ।
ਮੈਂ ਕਿਹਾ ਵੀ ਇੱਥੇ ਆ ਇੱਦਾਂ ਕੰਮ ਕਰਨ ਨੂੰ ਪਾੜਾ ਬਣਿਆ ਹੁੰਦਾ, ਫੱਟੇ ਰੱਖੇ ਉਹਨੂੰ ਪਾੜਾ ਕਹਿੰਦੇ ਆ।
ਬਿਲਕੁਲ।
ਅਤੇ ਉਹਨੂੰ ਮੁੰਡੇ ਨੂੰ ਮੈਂ ਆਖਿਆ ਵੀ ਤੂੰ ਇੱਦਾਂ ਕਰ, ਇੱਕ ਪਾਸੇ ਹੋ ਕੇ ਬਹਿ ਕੇ ਕਰ, ਅਤੇ ਦੂਜਾ ਨਾਲ ਜਿਹੜਾ ਸੀ ਉਹਨੂੰ ਕਿਹਾ ਤੂੰ ਖੋਲ੍ਹ। ਉਹ ਮੁੰਡਾ ਬਹੁਤ ਭਾਰਾ ਸੀ, ਡੇਢ ਕੁਇੰਟਲ ਦਾ ਭਾਰ ਸੀ।
ਜੀ
ਜਦੋਂ ਹਾਲੇ ਅੱਧੀਆਂ ਮਸ਼ੀਨਾਂ ਖੋਲ੍ਹੀਆਂ, ਦੋ ਚਾਰ ਦੇ ਬੋਲਟ ਖੋਲ੍ਹੇ, ਉਹ ਫੱਟੇ ਸਾਈਡ ਹੋ ਕੇ ਡਿੱਗ ਪਏ।
ਜੀ। ਓਹ।
ਉਹ ਮੁੰਡਾ ਤਾਂ ਪੈਪ 'ਤੇ ਬੈਠਾ ਸੀ, ਮੈਂ ਮੈਂ ਵੀ ਇੱਦਾਂ ਹੀ ਢਿੱਲਾ ਜਿਹਾ ਬੈਠਾ ਹੈ, ਪਰ ਉਹ ਇੱਦਾਂ ਉੱਪਰੋਂ ਰਾੜ ਆਉਂਦੇ ਆ, ਉਹਨੂੰ ਸੰਗਤ ਕਹਿੰਦੇ ਆ।
ਠੀਕ ਹੈ ਜੀ।
ਮੈਂ ਇੱਕ ਹੱਥ ਨਾਲ ਸੱਜੇ ਨਾਲ ਫੜਿਆ ਸੀ ਅਤੇ ਹੁਸ਼ਿਆਰ ਕੇ ਬੈਠਾ, ਜਦੋਂ ਟੁੱਟ ਗਿਆ ਤੇ ਮੈਂ ਲਟਕਣ ਲੱਗ ਗਿਆ ਥੱਲੇ।
ਜੀ।
ਹੁਣ ਰੌਲੀ ਪਾਤੀ ਵੀ ਗਿਆਨੀ ਮੈਨੂੰ ਕਹਿੰਦੇ, ਕਹਿੰਦੇ ਗਿਆਨੀ ਡਿੱਗ ਪਿਆ, ਦੌੜੋ ਦੌੜੋ ਗਿਆਨੀ ਡਿੱਗ ਪਿਆ। ਮੈਂ ਕਿਹਾ ਤੂੰ ਰੌਲੀ ਨਾ ਪਾਓ, ਮੈਂ ਠੀਕ ਠਾਕ ਆ ਅਤੇ ਤੁਸੀਂ ਆਪਣੇ ਆਪ ਨੂੰ ਸਾਂਭੋ।
ਅੱਛਾ ਜੀ। ਜੀ ਜੀ।
ਅਤੇ ਮੈਂ ਉਹ ਸੰਗਤ ਨੂੰ ਫੜ ਫੜ ਕੇ ਥੱਲੇ ਆ ਗਿਆ। ਇਸ ਤਰ੍ਹਾਂ ਬਚਾਅ ਹੋਇਆ।
ਠੀਕ ਹੈ ਜੀ। ਬਾਈ ਉੱਧਰ ਫਿਰ ਬੋਲੀਆਂ ਬੋਲੀ ਵੀ ਹੋਰ ਹੋਣੀ ਹੈ ਨਾ ਉੱਧਰ ਉੱਧਰ ਫਿਰ ਕਿਵੇਂ?
ਹਾਂਜੀ, ਉਹਨਾਂ ਦੀ ਬਲ ਉਹਨਾਂ ਦੀ ਮੇਨ ਬੋਲੀ ਹੈ ਬੰਗਲਾ।
ਜੀ।
ਬੰਗਲਾ ਤਾਂ ਅਸੀਂ ਬੋਲ ਲਈ ਦੀ, ਸਮਝ ਵੀ ਲਈ ਦੀ, ਪਰ ਸਾਡੇ ਨਾਲ ਜ਼ਿਆਦਾ ਕਰਕੇ ਹਿੰਦੀ ਬੋਲਦੇ ਸੀ ਅਤੇ ਹਿੰਦੀ ਸਾਡੀ ਗੱਲਬਾਤ ਕਰਦੇ।
ਜੀ। ਜੀ। ਕੋਈ ਬੰਗਲੀ ਭਾਸ਼ਾ 'ਚ ਬੋਲ ਕੇ ਦਿਖਾ ਦਿਓ ਸਾਨੂੰ ਕੁਛ।
ਆਪਣ ਕੀ ਕੁਛ ਆਪਣੇ ਕੋਤਾ ਥਾ ਕੇ
ਅੱਛਾ ਜੀ। ਇਹਦਾ ਮਤਲਬ ਕੀ ਹੋਇਆ?
ਮੈਂ ਇਹ ਕਹਿੰਦਾ ਕਿ ਵੀ ਤੁਸੀਂ ਕਿੱਥੇ ਰਹਿੰਦੇ ਆ, ਕਦੋਂ ਦੇ ਆਏ ਆ, ਆਪਣੇ ਕੀ ਬੱਲ ਵਾਸੇ ਆ ਕਹਿੰਦੇ ਚੰਗਾ, ਉਹ ਕਹਿੰਦੇ ਬੱਲ ਵਾਸੇ, ਹਾਂ ਬੱਲ ਵਾਸੇ।
ਅੱਛਾ ਜੀ। ਠੀਕ ਹੈ ਜੀ। ਅੱਛਾ ਜੀ। ਠੀਕ ਹੈ। ਬਈ ਫਿਰ ਔਖਾ ਨਹੀਂ ਲੱਗਿਆ ਪਹਿਲਾਂ ਪਹਿਲਾਂ ਜਾ ਕੇ ਉੱਧਰ?
ਪਹਿਲਾਂ ਮੈਨੂੰ ਬਹੁਤ ਔਖਾ ਲੱਗਾ।
ਅੱਛਾ ਜੀ।
ਪਹਿਲੋਂ ਔਖਾ ਇਹ ਲੱਗਾ ਵੀ ਜਦੋਂ ਬਾਹਰ ਜਾਣਾ ਤਾਂ ਉਹ ਤਾਂ ਸਾਡੇ ਬੰਗਲਾ ਜਾਣ ਬੋਲਦੇ ਸੀ, ਅਤੇ ਕਿਤੇ ਘਰ ਕੋਲ ਦੀ ਲੰਘਣਾ ਤਾਂ ਉਹਨਾਂ ਦੌੜ ਕੇ ਨਿਆਣਿਆਂ ਅੰਦਰ ਵੜ ਜਾਣਾ, ਉਹ ਸਰਦਾਰ ਜੀ ਆ ਗਿਆ, ਸਰਦਾਰ ਜੀ ਆ ਗਿਆ, ਲੁਕ ਜਾਓ।
ਜੀ।
ਹਲੋ, ਮੈਂ ਕਿਹਾ ਕੁਛ ਨਹੀਂ ਕਹਿੰਦੇ। ਅਤੇ ਆ ਤੇ ਆ ਤੇ ਆ ਤੇ ਉਹਨਾਂ ਨੇ ਆਪਣੇ ਪਰਿਵਾਰ ਨੂੰ ਦੱਸਿਆ ਵੀ ਇਹ ਪੰਜਾਬ ਤੋਂ ਆਏ ਆ, ਬਹੁਤ ਸਾਊ ਆਦਮੀ ਆ, ਇਹ ਲੜਨ ਝਗੜਨ ਆਏ ਨਹੀਂ ਗੇ।
ਠੀਕ।
ਫਿਰ ਆ ਤੇ ਆ ਤੇ ਆਉਣ ਲੱਗੇ।
ਬਾਈ ਕੀ ਨਾਮ ਹੈ ਜੀ?
ਮੋਹਨ ਸਿੰਘ ਜੀ।
ਤੁਸੀਂ ਬਾਈ ਕੀ ਕਰਦੇ?
ਮੈਂ ਕੁਛ ਨਹੀਂ, ਬਸ ਵਿਹਲੇ।
ਅੱਛਾ ਜੀ। ਉਦੋਂ ਪਹਿਲਾਂ?
ਟਰੱਕ ਚਲਾਉਂਦੇ ਸੀ।
ਅੱਛਾ ਜੀ, ਟਰੱਕ ਚਲਾਉਂਦੇ ਜੀ, ਵਧੀਆ ਫਿਰ ਤਾਂ ਚਲੋ ਟਰੱਕ ਵਾਲਿਆਂ ਕੋਲ ਤਾਂ ਬਹੁਤ ਗੱਲਾਂ ਹੁੰਦੀਆਂ ਨੇ।
ਨਹੀਂ, ਸਾਡੇ ਕੋਲ ਜ਼ਿਆਦਾ ਨਹੀਂ।
ਨਹੀਂ, ਤੁਹਾਡੇ ਕੋਲ ਕਿਉਂ ਨਹੀਂ ਹੈਗੀਆਂ, ਇਹ ਦੱਸੋ ਪਹਿਲਾਂ। ਪਹਿਲਾਂ ਮੈਨੂੰ ਇਹ ਦੱਸੋ ਤੁਹਾਡੇ ਕੋਲ ਗੱਲਾਂ ਕਿਉਂ ਨਹੀਂ ਹੈਗੀਆਂ? ਨਹੀਂ, ਟਰੱਕ ਵਾਲਾ ਮਹਿਕਮਾ ਹੋ ਗਿਆ ਜਾਂ ਪੁਲਿਸ ਵਾਲਾ ਮਹਿਕਮਾ, ਇਹਨਾਂ ਕੋਲ ਗੱਲਾਂ ਦੋ ਦੋ ਬੰਦਿਆਂ ਕੋਲ ਗੱਲਾਂ ਹੁੰਦੀਆਂ ਨੇ।
ਟਰੱਕਾਂ ਵਾਲਾ ਨਹੀਂ, ਉਹ ਤਾਂ ਵੈਸੇ ਗੱਲਾਂ ਬਣਾਈਆਂ ਹੁੰਦੀਆਂ, ਫਿਰ ਇੰਨਾ ਤਾਂ ਟਾਈਮ ਹੁੰਦਾ ਨਹੀਂ ਉਹਨਾਂ ਡਰਾਈਵਰਾਂ ਦਾ, ਤਾਂ ਇੱਕੋ ਹੀ ਸੋਚ ਹੁੰਦੀ ਆ, ਬਸ ਨਿਗਾਹ ਨਜ਼ਰ ਸਾਹਮਣੇ।
ਇਹ ਕਿਹੜੇ ਕਿਹੜੇ ਰੂਟ 'ਤੇ ਗੱਡੀ ਰਹੀ ਆ?
ਯਾਰ ਯਾਰ ਅਸੀਂ ਬੰਬੇ ਚੱਲਦੇ ਰਹੇ, ਕਲਕੱਤੇ ਚੱਲਦੇ ਰਹੇ ਜੀ, ਨੇਪਾਲ ਚੱਲਦੇ ਰਹੇ ਹਾਂ।
ਠੀਕ ਹੈ ਜੀ। ਠੀਕ ਬਾਈ, ਫਿਰ ਜਦੋਂ ਲੰਬੇ ਰੂਟ ਹੁੰਦੇ ਨੇ ਉਦੋਂ ਫਿਰ ਟਾਈਮ ਪਾਸ ਕਿਵੇਂ ਹੁੰਦਾ? ਇੱਕ ਤਾਂ ਚਲੋ ਨੀਂਦ ਦਾ ਵੀ ਬਚਣਾ ਹੁੰਦਾ ਵੀ ਚੱਲ ਨੀਂਦ ਵੀ ਨਾ ਆਵੇ ਨਾ।
ਬਸ ਟਾਈਮ ਪਾਸ ਇੱਦਾਂ ਹੀ ਆ ਕਿ ਜਦੋਂ ਨੀਂਦ ਆ ਗਈ, ਗੱਡੀ ਸਾਈਡ 'ਤੇ ਖੜ੍ਹੀ ਕਰੋ, ਸੌਂ ਜਾਓ, ਰੋਟੀ ਖਾ ਕੇ ਸੌਂ ਜਾਓ।
ਜੀ ਜੀ। ਉਦੋਂ ਫਿਰ ਗਾਣੇ ਗੁਣੇ ਚੱਲਦੇ ਕਿਹੜੇ ਹੁੰਦੇ ਆ?
ਗਾਣੇ ਤਾਂ ਚੱਲਦੇ ਹੀ ਰਹਿੰਦੇ ਸੀ ਚਮਕੀਲੇ ਹੋਣੀ।
ਅੱਛਾ ਜੀ। ਫਿਰ ਇੱਕ ਅੱਧਾ ਸਾਨੂੰ ਵੀ ਸੁਣਾ ਦਿਓ ਕੋਈ ਗਾਣਾ।
ਨਹੀਂ, ਸਾਨੂੰ ਨਹੀਂ, ਉਹ ਨਹੀਂ ਆਉਣਾ।
ਹੁਣ ਪਿੰਡ ਵਾਲੇ ਸਾਰੇ ਕਹਿ ਰਹੇ ਆ, ਸਰਪੰਚ ਸਾਹਿਬ ਦੀ ਗੱਲ ਤਾਂ ਮੰਨਣੀ ਪੈਣੀ ਤੁਹਾਨੂੰ। ਸਰਪੰਚ ਸਾਹਿਬ ਇਹਨਾਂ ਤੋਂ ਸੁਣੋ।
ਨਹੀਂ, ਉਹ ਉਹ ਨਹੀਂ ਸਾਨੂੰ ਆਉਂਦੇ।
ਹਾਂਜੀ।
ਉਹ ਇੱਦਾਂ ਨਹੀਂ। ਆਹੋ।
ਚਲੋ ਕੋਈ ਹੋਰ ਸੁਣਾ ਦਿਓ, ਅਸੀਂ ਕਿਹੜੇ ਕਹਿੰਦੇ ਵੀ ਚਲੋ ਹੋਰ ਜਿਹੜਾ ਮਰਜ਼ੀ ਸੁਣਾ ਦਿਓ, ਦੋ ਬੋਲ ਸੁਣਾ ਦਿਓ।
ਹੋਰ ਸੁਣਾ। ਨਹੀਂ ਬਸ, ਨਹੀਂ ਨਹੀਂ ਨਹੀਂ, ਗਾਣਾ ਗੁਣਾ ਸਾਨੂੰ ਕੋਈ ਨਹੀਂ ਆਉਂਦਾ।
ਟਰੱਕ ਦਾ ਹੀ ਗਾਣਾ ਸੁਣਾ ਦੇ।
ਇੱਕ ਹੋਰ ਆ ਜੀ ਇਹਨਾਂ ਦੇ,
ਨਹੀਂ ਨਹੀਂ,
ਇਹ ਕੁੜੀ
ਹਾਂਜੀ।
ਇਹਨਾਂ ਦਾ ਬੇਟਾ ਜੈਸਮੀਨ ਅਖਤਰ, ਉਹ ਇਹਨਾਂ ਦੀ ਨੂੰਹ ਆ ਜੀ।
ਉਹਨਾਂ ਦੀ ਨੌ ਆ ਜੀ, ਜਿਹੜੇ
ਅੱਛਾ ਜੀ।
ਹਾਂਜੀ ਹਾਂਜੀ, ਇਹ ਗਾਣੇ ਤਾਂ ਬਹੁਤ ਆਉਂਦੇ, ਦੱਸਦੇ ਨਹੀਂ।
ਆਪਣੀ
ਹਾਂਜੀ ਹਾਂਜੀ। ਗਾਣੇ ਉਦੋਂ ਫਿਰ ਜਦੋਂ ਘਰ ਹੀ ਹੈਂ ਜੀ।
ਵਾਲਿਆਂ ਨੂੰ ਹੀ ਆਉਂਦੇ ਨਾ, ਸਾਨੂੰ ਨਹੀਂ ਆਉਂਦੇ।
ਕੋਈ ਨਾ ਸੁਣਾ ਦਿਓ, ਸਾਰੇ ਸਾਥ ਦੇਣਗੇ ਵੀਰ ਜੀ, ਮੈਂ ਵੀ ਸਾਥ ਦਊਂਗਾ ਜਿਹੜਾ ਮੈਨੂੰ ਜਿਵੇਂ ਇੱਕ ਗਾਣਾ ਤੁਸੀਂ ਤੁਹਾਨੂੰ ਯਾਦ ਹੋਣਾ, ਚਲੋ ਆਹ ਸੁਣਾ, ਮੈਂ ਇਹ ਨਹੀਂ ਕਹਿੰਦਾ ਤੁਸੀਂ ਸੁਣਾਓ, ਚਲੋ ਉਹ ਗਾਣਾ ਦੱਸ ਦਿਓ ਤੁਹਾਨੂੰ ਕਿਹੜਾ ਸੀਗਾ।
ਉਹ ਉਹਨਾਂ ਨੂੰ ਆਉਂਦੇ ਆ, ਸਾਨੂੰ ਨਹੀਂ ਨਾ ਆਉਂਦੇ। ਹਾਂਜੀ।
ਤੁਹਾਡੇ ਸਾਹਮਣੇ ਸੰਗਤ ਆ, ਉਹਦਾ ਦਰਿਆ ਗਾਉਂਦਾ।
ਫਿਰ ਤੁਸੀਂ ਕਹੋ ਨਾ, ਤੁਸੀਂ ਇਹਨਾਂ ਦੇ ਮਿੱਤਰ ਹੋ, ਕਹੋ ਤੁਸੀਂ।
ਨਹੀਂ ਨਹੀਂ
ਚਲੋ ਹੁਣ ਗਾਣਾ ਤਾਂ ਦੱਸ ਦਿਓ ਸਾਡੇ ਦਰਸ਼ਕ, ਚਲੋ
ਸੁਣਾ ਦੇ ਯਾਰ, ਇੱਕ ਸੁਣਾ ਦੇ, ਕੋਈ ਨਹੀਂ।
ਚੱਲ ਉੱਤੇ ਦੱਸ ਦੇ।
ਨਹੀਂ ਨਹੀਂ,
ਉਹਦੇ ਦੱਸ ਦਿਓ ਕਿਹੜਾ ਸੀ।
ਉਹ ਕਈ ਵਾਰੀ ਜਾ
ਸਤਿਗੁਰ
ਗਾਣੇ ਤਾਂ ਦੱਸਿਆ ਵੀ ਜਮਲੇ ਦੇ ਗਾਣੇ ਸੁਣੀਦੇ ਸੀ।
ਕਿਹੜਾ
ਸਤਿਗੁਰ ਨਾਨਕ ਤੇਰੀ ਲੀਹ ਹੁੰਦਾ ਸੁਣਦਾ ਸੀ ਤੂੰ।
ਆ ਬਸ ਬਸ ਬਸ, ਉਹੀ ਉਹੀ ਉਹੀ।
ਉਹ ਤਾਂ ਚਲੋ। ਬਈ ਕੀ ਨਾਮ ਹੈ ਜੀ?
ਤਰਸੇਮ ਸਿੰਘ ਨੰਬਰਦਾਰ।
ਪਿੰਡ ਕਾਹਲਵਾਂ ਜੀ।
ਠੀਕ ਹੈ ਬਾਈ ਜੀ, ਤੁਸੀਂ ਕੀ ਕਰਦੇ ਨੰਬਰਦਾਰੀ ਤੋਂ ਬਿਨਾਂ?
ਮੈਂ ਨੰਬਰਦਾਰੀ ਤੋਂ ਪਹਿਲਾਂ ਖੇਤੀ ਕਰਦਾ ਸੀ ਜੀ।
ਠੀਕ ਹੈ ਜੀ।
ਅਤੇ ਪਹਿਲਾਂ ਉੱਦਾਂ ਮੈਂ ਜਿੱਦਾਂ I T I ਵੀ ਕੀਤੀ ਸੀ, ਉੱਨੀ ਸੌ ਸਤੱਤਰ ਦੇ ਵਿੱਚ ਮੈਂ I T I ਕੀਤੀ ਸੀ।
ਠੀਕ ਹੈ ਜੀ।
ਅਤੇ ਉਸ ਤੋਂ ਬਾਅਦ ਜਿੱਦਾਂ ਨੌਕਰੀ ਲਈ ਨੱਸ ਭੱਜ ਕੀਤੀ, ਮੈਟਰ ਕੀਤੀ, ਮੈਟਰ ਤੋਂ ਬਾਅਦ I T I ਕਰਕੇ ਨੌਕਰੀ ਲਈ ਨੱਸ ਭੱਜ ਕੀਤੀ, ਪਰ ਕਦੇ ਨੌਕਰੀ ਮਿਲੀ ਨਹੀਂ। ਜਿੱਦਾਂ ਸਰਕਾਰੀ ਜੋਬ ਮੈਂ ਚਾਹੁੰਦਾ ਸੀ, ਪਰ ਸਰਕਾਰੀ ਮਿਲੀ ਨਹੀਂ।
ਜੀ। ਕਵੀਸ਼ਰੀ ਵੀ ਕਹਿੰਦੇ ਤੁਸੀਂ ਕੋਨੇ?
ਨਹੀਂ, ਕਵੀਸ਼ਰੀ ਤਾਂ ਉੱਦਾਂ ਚਲੋ ਕਰ ਲਈਦੀ।
ਚਲੋ ਇੱਕ ਸੁਣਾ ਤਾਂ ਦਿਓ ਸਾਨੂੰ ਵੀ।
ਕਵੀਸ਼ਰੀ ਦਾ। ਸਤਿਗੁਰ ਨਾਨਕ ਤੇਰੀ ਲੀਲਾ ਨਿਆਰੀ ਏ, ਨੀਜਾਂ ਲਾ ਲਾ ਵੇਂਦੀ ਦੁਨੀਆ ਸਾਰੀ ਏ, ਭੁੱਲ ਭੁਲੇਖੇ ਆ ਕੇ ਫੇਰਾ ਪਾ ਜਾਵੀਂ, ਜਗਦੀ ਪਈ ਏ ਦੁਨੀਆ ਆਣ ਜਗਾ ਜਾਵੀਂ, ਹੋ ਤਾਈਂ ਤੇਰੀ ਲੀਲਾ ਹਰ ਥਾਂ ਨਿਆਰੀ ਏ, ਸਤਿਗੁਰ ਨਾਨਕ ਤੇਰੀ ਲੀਲਾ ਨਿਆਰੀ ਏ।
ਬਾਈ ਕੀ ਨਾਮ ਹੈ ਜੀ?
ਗੁਰਮੇਲ ਸਿੰਘ ਜੀ।
ਤੁਸੀਂ ਬਾਈ ਕੀ ਕਰਦੇ ਹੋ?
ਬਾਈ ਇਸ ਟਾਈਮ ਤਾਂ ਮੈਂਬਰ ਪੰਚਾਇਤ ਹਾਂ, ਪਿੰਡ ਦੀ ਸੇਵਾ ਕਰਦੇ ਹਾਂ ਭਾਜੀ।
ਠੀਕ ਹੈ ਜੀ। ਠੀਕ ਹੈ ਜੀ, ਵਧੀਆ ਗੱਲ ਹੈ, ਇਹ ਵੀ ਕਰਨੀ ਚਾਹੀਦੀ ਹੈ।
ਹਾਂਜੀ ਹਾਂਜੀ, ਜ਼ਰੂਰੀ ਆ ਭਾਜੀ, ਸਾਨੂੰ ਮੌਕਾ ਮਿਲਿਆ ਹੁਣ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਮੈਨੂੰ ਇਸ ਪਿੰਡ 'ਚ ਸਭ ਤੋਂ ਰੌਣਕੀ ਹੈ ਤੁਸੀਂ ਲੱਗ ਰਹੇ ਹੋ,
ਨਹੀਂ ਚਲੋ ਸਾਰੇ ਰੌਣਕੀ ਆ, ਉੱਦਾਂ ਹੀ ਲੱਗਦਾ ਭਾਜੀ ਤੁਹਾਨੂੰ।
ਹੈ ਕਿ ਨਹੀਂ ਸਰਪੰਚ ਸਾਹਿਬ?
ਗੱਲ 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 ਹੋਰ
ਇਹੀ ਹੈ ਨਾ
ਉੱਦਾਂ ਬੇਟਾ ਮਾੜਾ ਜਿਹਾ ਮੈਂ ਵੱਧ ਬੋਲ ਲੈਣਾ।
ਕੋਈ ਨਹੀਂ, ਨਹੀਂ ਗੱਲ ਹੋਰ ਕੋਈ ਨਹੀਂ ਜੀ। ਮੈਂ ਥੋੜ੍ਹਾ ਜਿਹਾ ਭਾਜੀ ਬਾਰੇ ਦੱਸਤਾ, ਤੁਸੀਂ ਮੈਕ ਮੇਰੇ ਵੱਲ ਕਰਤਾ, ਹੋਰ ਕੋਈ ਗੱਲ ਨਹੀਂ ਭਾਜੀ।
ਜੀ। ਫਿਰ ਹੁਣ ਤੁਸੀਂ ਆਪਣੇ ਬਾਰੇ ਵੀ ਦੱਸੋ ਨਾ,
ਬਸ ਮੇਰੇ ਬਾਰੇ ਭਾਜੀ, ਮੈਂ ਮੈਂਬਰ ਪੰਚਾਇਤ ਹਾਂ।
ਜਾਂ ਤੁਹਾਡੇ ਬਾਰੇ ਕਿਸੇ ਹੋਰ ਤੋਂ ਪੁੱਛੀਏ।
ਮੈਂ ਪਹਿਲਾਂ ਦੁਬਈ ਸੀਗਾ ਭਾਜੀ, ਅਤੇ ਹੁਣ ਇੱਥੇ ਰਹਿੰਦੇ ਹਾਂ।
ਠੀਕ ਹੈ ਜੀ।
ਪਹਿਲਾਂ ਦੁਬਈ ਚਲ ਜਾਂਦੇ ਸੀ, ਆ ਜਾਂਦੇ ਸੀ, ਅਤੇ ਉੱਥੇ ਹੁਣ ਕੰਮ ਬੰਦ ਹੋ ਗਿਆ ਸੀ, ਅਤੇ ਫਿਰ ਇੱਥੇ ਹੁਣ ਭਾਜੀ ਦੇ ਨਾਲ ਹੀ ਹੁੰਦੇ ਹਾਂ।
ਅੱਛਾ ਜੀ। ਠੀਕ ਹੈ ਜੀ।
ਹਾਂਜੀ।
ਜੀ ਦੁਬਈ ਦੀ ਫਿਰ ਕੋਈ ਯਾਦ ਸਾਂਝੀ ਕਰੋ ਸਾਡੇ ਨਾਲ।
ਸਾਡਾ ਭਾਜੀ ਉੱਥੇ ਕੰਮ ਹੀ ਹੋਰ ਸੀ ਸਾਡਾ ਭਾਜੀ, ਠੇਕੇ ਠੁਕੇ ਸੀ ਜੀ ਸ਼ਰਾਬ ਦੇ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਔਖਾ ਹੀ ਕੰਮ ਜੀ ਹੈ।
ਜੇਲਾਂ ਜੂਲਾਂ ਹੀ ਕੱਟੀਆਂ ਜੀ ਉੱਥੇ ਤਾਂ
ਅੱਛਾ ਜੀ।
ਅਸੀਂ ਜੇਲਾਂ ਜੂਲਾਂ, ਟਰਾਲਾ ਵੀ ਚਲਾਇਆ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੁਸੀਂ ਤੁਸੀਂ ਦੱਸੋ ਫਿਰ ਕਿਹੜੇ ਗੀ- ਗੀ- ਗੀਤ ਚੱਲਦੇ ਟਰਾਲੇ ਤੋਂ?
ਟਰਾਲੇ ਤੇ ਭਾਜੀ ਜਦੋਂ ਉਦੋਂ ਉਦੋਂ ਹੁੰਦਾ ਸੀ ਜੈਜੀ ਵੀ ਦਾ, ਜੈਜੀ ਵੀ ਦੀ ਆਈ ਸੀ ਕੈਸਟ ਇੱਕ, ਆ ਕਿਹੜੀ ਸੀਗੀ ਉਹ?
ਮਹਾਰਾਜ
ਨਹੀਂ ਨਹੀਂ ਨਹੀਂ, ਸੁਰਮਾ ਨਹੀਂ, ਸੁਰਮਾ ਬਾਅਦ ਚ ਆਈ ਸੀ। ਕਿਹੜਾ ਹੁੰਦਾ ਸੀ ਯਾਰ ਉਹ?
ਚਿੱਠੀਆਂ।
ਨਹੀਂ ਭਾਜੀ, ਨਹੀਂ ਨਹੀਂ, ਵਿੱਚ ਜੇ ਆਹੋ ਆ ਜਿਹੜਾ, ਆਹੋ ਖੜ ਗਿਆ ਬਾਹੋਂ ਫੜ ਕੇ ਇਹ।
ਚ ਕਲੀਅਰ ਹੋ ਗਏ ਟੱਕਰੇ, ਵਿੱਚ ਕਲੀਅਰ ਹੋ ਗਏ ਟੱਕਰੇ। ਆਹ
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੋਰ ਸੁਣਾ ਵੀ ਦਿਓ ਦੋਨੇ ਵੀਰ ਮਿਲ ਕੇ।
ਉਹ ਦੇਖਿਆ ਹੁਣ ਸੁਣਾ ਤੂੰ, ਨਹੀਂ ਸ਼ੁਰੂ ਤੋਂ ਤੂੰ ਕੀਤਾ
ਭਾਈ ਨੇ ਸੁਣਾਉਣਾ।
ਚਲੋ ਹੁਣ ਹੁਣ ਤਾਂ ਇਹ
ਹਾਂ। ਕੋਈ ਨਹੀਂ ਭਾਜੀ, ਗਾਣੇ ਵੀ ਤੁਹਾਨੂੰ ਸੁਣਾਵਾਂਗੇ, ਹਜੇ ਕਰ ਲਓ ਕਵਰਿੰਗ, ਅਸੀਂ ਅਸੀਂ ਕਰ ਲੈਂਦੇ ਸੈਟ।
ਉਹ ਤਾਂ ਨਾਲ ਦੀ ਨਾਲ ਹੋ ਜਾਣੀ। ਪਤਾ ਕੀ ਗੱਲ, ਨਾਲ ਦੀ ਨਾਲ ਹੋ ਜਾਂਦੀ ਹੈ ਕਵਰ ਕਵਰੇਜ ਵੀ, ਉਹਦੀ ਟੈਨਸ਼ਨ ਨਾ ਲਓ ਤੁਸੀਂ।
ਹਾਂਜੀ ਹਾਂਜੀ। ਨਹੀਂ ਗਾਣੇ ਹੁਣ ਅਸੀਂ ਭਾਜੀ ਕਦੀ ਗਾਏ ਨਹੀਂ, ਸਾਨੂੰ ਸੁਣ ਕੇ ਉਦੋਂ ਹੀ ਚੇਤਾ ਭੁੱਲ ਜਾਂਦਾ ਭਾਜੀ।
ਕੋਈ ਨਾ ਹੁਣ ਅੱਛਾ ਚਲੋ ਚੱਲ ਫਿਰ ਚਾਚਾ ਆ ਜਾ ਹੁਣ ਤਾਂ,
ਕੀ ਨਾਂ ਸੀ ਜਿਹੜਾ ਬੱਲੀ
ਚਾਚੇ ਤੋਂ ਤੁਸੀਂ ਕੀ ਸੁਣਨਾ ਚਾਹੁੰਦੇ ਦੱਸੋ?
ਜੋ ਮਰਜ਼ੀ ਚਾਚਾ ਸੁਣਾ ਦੇ।
ਚਾਚਾ?
ਚਾਚਾ ਜੋ ਚਾਚੇ ਨੂੰ ਵਧੀਆ ਲੱਗੇ,
ਹਾਂ,
ਧਾਰਮਿਕ ਸੁਣਾਈਏ ਕਿ ਦੂਸਰਾ ਸੁਣਾਈਏ?
ਜੋ ਤੁਹਾਡਾ ਦਿਲ ਕਰਦਾ ਧਾਰਮਿਕ ਸੁਣਾ ਦਿਓ, ਦੂਜਾ ਸੁਣਾ ਦੂਜਾ ਸੁਣਾ, ਸਾਨੂੰ ਕੋਈ ਇਤਰਾਜ਼।
ਨਹੀਂ ਦੂਜਾ ਨਹੀਂ, ਆਪਣੇ ਪਿੰਡ ਦੇ ਸਾਰੇ ਬਜ਼ੁਰਗ ਬੈਠੇ, ਆਪਾਂ ਵਧੀਆ ਗੱਲ ਸੁਣਾਵਾਂਗੇ ਜੀ।
ਹਾਂਜੀ ਵਧੀਆ ਸੁਣਾ ਦਿਓ।
ਸੱਚੇ ਰੱਬ ਕੋਲੋਂ ਵੇ ਤੂੰ ਡਰ ਬੰਦਿਆ, ਸੱਚੇ ਰੱਬ ਕੋਲੋਂ ਵੇ ਤੂੰ ਡਰ ਬੰਦਿਆ, ਐਵੇਂ ਨਾ ਤੂੰ ਮੇਰੀ ਮੇਰੀ ਕਰ ਬੰਦਿਆ, ਸੱਚੇ ਰੱਬ ਕੋਲੋਂ ਵੇ ਤੂੰ ਡਰ ਬੰਦਿਆ।
ਵਾਹ ਬਈ।
ਆਖਰੀ ਏ ਵੇਲਾ ਤੈਨੂੰ ਫੇਰ ਪਛਤਾਉਣਾ ਪਊ, ਨੱਚ ਨੱਚ ਬੁੱਲੇ ਵਾਂਗੂ ਰੱਬ ਨੂੰ ਮਨਾਉਣਾ ਪਊ। ਆਖਰੀ ਏ ਵੇਲਾ ਤੈਨੂੰ ਫੇਰ ਪਛਤਾਉਣਾ ਪਊ, ਨੱਚ ਨੱਚ ਬੁੱਲੇ ਵਾਂਗੂ ਰੱਬ ਨੂੰ ਮਨਾਉਣਾ ਪਊ। ਦੌਲਤਾਂ ਦੇ ਪਿੱਛੇ ਨਾ ਤੂੰ ਲੜ ਬੰਦਿਆ, ਐਵੇਂ ਨਾ ਤੂੰ ਮੇਰੀ ਮੇਰੀ ਕਰ ਬੰਦਿਆ। ਸੱਚੇ ਰੱਬ ਕੋਲੋਂ ਵੇ ਤੂੰ ਡਰ ਬੰਦਿਆ, ਐਵੇਂ ਨਾ ਤੂੰ ਮੇਰੀ ਮੇਰੀ ਕਰ ਬੰਦਿਆ।
ਬਾਈ, ਤੁਸੀਂ ਕੀ ਕਰਦੇ?
ਮੈਂ ਜੀ ਖੇਤੀਬਾੜੀ ਕਰਦਾ ਹਾਂ।
ਠੀਕ ਹੈ ਜੀ।
ਹਾਂਜੀ।
ਬਾਈ, ਕੋਈ ਉਹਨਾਂ ਨੂੰ ਵੀ ਸੁਣਾਓ ਤੁਹਾਡੀ ਆਵਾਜ਼, ਉਹਨਾਂ ਤੱਕ ਤਾਂ ਪਹੁੰਚਣੀ ਚਾਹੀਦੀ ਹੈ।
ਮੈਂ ਕਿਹਾ ਮੈਂ ਖੇਤੀਬਾੜੀ ਕਰਦਾ ਹਾਂ।
ਠੀਕ ਹੈ ਜੀ।
ਹਾਂਜੀ, ਅਤੇ ਪਿੰਡ ਦੇ ਵਿੱਚ ਗੁਰਦੁਆਰੇ ਦੀ ਸੇਵਾ ਵੀ ਕਰਦੇ ਹਾਂ।
ਠੀਕ ਠੀਕ ਹੈ ਜੀ।
ਹਾਂਜੀ।
ਬਾਈ, ਤੁਸੀਂ ਕੋਈ ਪਿੰਡ ਦੀ ਗੱਲਬਾਤ ਸੁਣਾਓ ਸਾਨੂੰ।
ਪਿੰਡ ਦਾ ਸਾਡੇ ਦਾ ਬਹੁਤ ਵਧੀਆ, ਏਕਤਾ ਬਹੁਤ ਹੈ ਸਾਡੀ।
ਠੀਕ ਹੈ ਜੀ।
ਅਤੇ ਪਿੰਡ ਦਾ ਕੰਮ ਸੋਹਣਾ ਚੱਲਦਾ ਹੈ, ਵਧੀਆ ਆ।
ਠੀਕ ਹੈ ਜੀ।
ਹਾਂਜੀ, ਕੋਈ ਮਾੜਾ ਕੰਮ ਨਹੀਂ ਚੱਲਦਾ।
ਠੀਕ ਹੈ ਜੀ।
ਅਤੇ ਸਤਿਗੁਰਾਂ ਦੀ ਕਿਰਪਾ ਹੈ ਬਹੁਤ ਜ਼ਿਆਦਾ ਸਾਡੇ ਪਿੰਡ 'ਤੇ।
ਠੀਕ ਹੈ ਜੀ। ਠੀਕ ਹੈ ਜੀ।
ਅਤੇ ਇੱਦਾਂ ਹੀ ਰਹੇ, ਪਿੱਛੋਂ ਇੱਦਾਂ ਚੱਲਦੀ ਹੈ ਅਤੇ ਇੱਦਾਂ ਹੀ ਰਹੇ, ਕਿਉਂਕਿ ਬਹੁਤ ਵਧੀਆ ਜੁਗਾੜ ਚੱਲਦਾ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਕੋਈ ਪਿੰਡ ਦੀ ਯਾਦ ਪੁਰਾਣੀ ਦੱਸਣੀ ਹੈ, ਸਾਡੇ ਨਾਲ ਸਾਂਝੀ ਕਰਨੀ ਹੋਵੇ।
ਜਦ ਠੀਕ ਹੀ ਹੈ ਇੱਥੇ, ਵਧੀਆ ਸਭ ਕੁਛ ਚੱਲਦਾ।
ਠੀਕ ਹੀ ਹੈ ਜਾਂ ਵਧੀਆ, ਇਹਦਾ ਕੀ ਮਤਲਬ ਹੈ?
ਨਹੀਂ, ਵਧੀਆ, ਚਲੋ ਸੋਹਣਾ ਪਿੰਡ ਦੀ ਯਾਦ ਪਿੱਛੇ
ਇਹ ਠੀਕ ਹੀ ਹੈ ਕਿਉਂ, ਇਹ ਦੱਸੋ ਸਾਨੂੰ।
ਪਿੱਛੋਂ ਸਾਡੇ ਪਿੰਡ ਦਾ ਵਧੀਆ ਚੱਲਦਾ ਆਉਂਦਾ ਹੈ। ਹਾਂਜੀ ਹਾਂਜੀ, ਬਹੁਤ ਵਧੀਆ ਹਾਂਜੀ।
ਠੀਕ ਠੀਕ ਹੈ ਜੀ।
ਸਾਡਾ ਪਿੰਡ ਤਾਂ ਬਹੁਤ ਵਧੀਆ ਜੀ, ਬਹੁਤ ਜ਼ਿਆਦਾ ਵਧੀਆ।
ਜੀ। ਠੀਕ ਹੈ ਜੀ।
ਜਿੰਨੇ ਇੱਥੇ ਦੇ ਵਸਨੀਕ ਆ ਨਾ, ਸਭ ਰਲ ਮਿਲ ਕੇ ਰਹਿੰਦੇ ਆ, ਕੋਈ ਲੜਾਈ ਝਗੜਾ ਨਹੀਂ ਕਰਦੇ।
ਜੀ। ਜੀ। ਠੀਕ ਹੈ ਜੀ।
ਅਤੇ ਬਾਕੀ
ਹਾਂਜੀ।
ਅਤੇ ਬਾਕੀ ਸਕੂਲ ਦੇ ਵਿੱਚ ਕੰਮ ਕੀਤਾ, ਪੰਜਾਹ ਸੱਠ ਸਾਲ ਕੀਤਾ ਕੰਮ ਸਕੂਲ ਦੇ ਵਿੱਚ ਸਫਾਈ ਦਾ।
ਜੀ। ਕਾਹਦਾ ਜੀ? ਠੀਕ ਹੈ ਜੀ।
ਹਾਂਜੀ, ਸਫਾਈ ਜਿਉਂ ਸਕੂਲ ਬਣਿਆ ਨਾ ਇੱਥੇ ਕਾਹਲਵਾਂ 'ਚ ਉੱਨੀ ਸੌ ਬਵੰਜਾ ਦੇ ਵਿੱਚ ਬਣਿਆ, ਅਤੇ ਹੁਣ ਅਸੀਂ ਉਹ ਸਫਾਈ ਦਾ ਕੰਮ ਛੱਡਿਆ, ਦੋ ਕੁ ਸਾਲ ਹੋਏ।
ਜੀ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਅਤੇ ਬਾਕੀ ਬਹੁਤ ਵਧੀਆ ਪਿੰਡ ਆ।
ਠੀਕ ਹੈ ਜੀ।
ਅਤੇ ਹੋਰ ਤੁਸੀਂ ਕੋਈ ਮੈਥੋਂ ਗੀਤ ਗੂਤ ਸੁਣਨਾ?
ਬਿਲਕੁਲ ਸੁਣਨਾ ਜੀ, ਤੁਸੀਂ ਸੁਣਾਓ।
ਉਹ ਸਰਤਾਜ ਸ਼ਹੀਦਾਂ ਦੇ, ਸਰਤਾਜ ਸ਼ਹੀਦਾਂ ਦੇ, ਸਤਿਗੁਰ ਅਰਜਨ ਦੇਵ ਪਿਆਰੇ। ਧੰਨ ਮਾਤਾ ਭਾਨੀ ਜੀ, ਜਿਹਨੇ ਜਨਮੇ ਰਾਜ ਦੁਲਾਰੇ। ਸਿੱਖੀ ਦੇ ਬੂਟੇ 'ਚ ਸਤਿਗੁਰ ਧਰਮ ਸਿਦਕ ਨੂੰ ਜੜਦੇ। ਕੌਮੀ ਪਰਵਾਨੇ ਜੋ ਰਹਿੰਦੇ ਸਦਾ ਸ਼ਮਾਂ ਵਿੱਚ ਸੜਦੇ। ਉਹ ਇੱਕ ਟੋਲਾ ਪੰਡਤਾਂ ਦਾ, ਇੱਕ ਟੋਲਾ ਪੰਡਤਾਂ ਦਾ ਸਿੱਧਾ ਅਨੰਦਪੁਰ ਵੱਲ ਨੂੰ ਆਇਆ। ਦੁਖੀਆਂ ਦੀ ਖਾਤਰ ਸੀ ਨੌਵੇਂ ਪਾਤਸ਼ਾਹ ਸੀਸ ਕਟਾਇਆ। ਮਤੀ ਦਾਸ ਦਿਆਲਾ ਜੀ, ਮਤੀ ਦਾਸ ਦਿਆਲਾ ਜੀ ਸਤੀ ਦਾਸ ਅੱਗੇ ਹੋ ਖੜਦੇ, ਕੌਮੀ ਪਰਵਾਨੇ ਜੋ ਉਹ ਰਹਿੰਦੇ ਸਦਾ ਸ਼ਮਾਂ ਵਿੱਚ ਸੜਦੇ। ਲੈ ਥਾਪ ਨਾ ਸਤਿਗੁਰ ਦੀ, ਲੈ ਥਾਪ ਨਾ ਸਤਿਗੁਰ ਦੀ, ਬੰਦਾ ਸਿੰਘ ਸਰਹੰਦ ਤੇ ਚੜਿਆ। ਜੋ ਜ਼ੁਲਮ ਕਮਾਉਂਦੇ ਸੀ ਜੋਧਾ ਨਾਲ ਉਹਨਾਂ ਦੇ ਲੜਿਆ। ਹੁਣ ਖਾਨ ਵਜ਼ੀਰੇ ਦੇ, ਹੁਣ ਖਾਨ ਵਜ਼ੀਰੇ ਦੇ ਦੇਖੋ ਪਾਪ ਕਿਸ ਤਰ੍ਹਾਂ ਝੜਦੇ। ਕੌਮੀ ਪਰਵਾਨੇ ਜੋ ਰਹਿੰਦੇ ਸਦਾ ਸ਼ਮਾਂ ਵਿੱਚ ਸੜਦੇ। ਸਰਬੰਸ ਦੇ ਦਾਨੀ ਨੇ, ਸਰਬੰਸ ਦੇ ਦਾਨੀ ਨੇ, ਮਾਤਾ ਪਿਤਾ ਪੁੱਤਰ ਸੀ ਵਾਰੇ। ਚਿਹਰੇ ਤੇ ਗਮੀ ਨਹੀਂ, ਕਹਿੰਦਾ ਹੁਣ ਮੈਂ ਕਰਜ਼ ਉਤਾਰੇ। ਇਤਿਹਾਸ ਵਿਚਾਰ ਲਵੋ, ਇਤਿਹਾਸ ਵਿਚਾਰ ਲਵੋ, ਕੱਲੇ ਸਵਾ ਲੱਖ ਨਾਲ ਲੜਦੇ। ਕੌਮੀ ਪਰਵਾਨੇ ਜੋ ਉਹ ਰਹਿੰਦੇ ਸਦਾ ਸ਼ਮਾਂ ਵਿੱਚ ਸੜਦੇ।
ਤੇ ਇਹਨਾਂ ਯਾਦ ਕਿਵੇਂ ਰੱਖਿਆ ਦੱਸੋ?
ਯਾਦ ਮੈਂ ਪੜ੍ਹਾਈ ਬਹੁਤ ਕੀਤੀ ਸੀ।
ਠੀਕ ਹੈ ਜੀ।
ਹਾਂਜੀ।
ਕਿੰਨਾ ਪੜ੍ਹੇ?
ਮੈਂ ਉਣਹੱਤਰ ਦੇ ਵਿੱਚ ਹਟਿਆ, ਦਸਵੀਂ ਪਾਸ ਸੀ ਉਣਹੱਤਰ ਸੰਨ ਦੇ ਵਿੱਚ।
ਸੰਨ ਉਣਹੱਤਰ ਚ, ਠੀਕ।
ਹਾਂ।
ਹੁਣ ਉਮਰ ਕਿੰਨੀ ਹੋ ਗਈ ਤੁਹਾਡੀ?
ਉਮਰ ਮੇਰੀ ਚੁਹੱਤਰ ਸਾਲ। ਬਾਲਕ ਨਾਥ ਲਿਆ ਜਿਹੜਾ ਪ੍ਰੋਗਰਾਮ ਜਿੱਦਾਂ ਹੁਣ ਹੁੰਦਾ, ਚੌਂਕੀਆਂ ਜਿੱਦਾਂ ਲੱਗਦੀਆਂ ਹੁੰਦੀਆਂ ਸੀ ਅਤੇ ਫਿਰ ਅਸੀਂ ਗਾਉਂਦੇ ਹੁੰਦੇ ਸੀ ਬਾਬੇ ਬਾਲਕ ਨਾਥ ਦੇ ਸ਼ਬਦ ਵੀ ਬਹੁਤ ਬਹੁਤ, ਜਾਣੀ ਸਾਡੀ ਮੰਡਲੀ ਜਿਹੜੀ ਇਕੱਠੀ ਹੁੰਦੀ ਪੰਜਾਂ ਸੱਤਾਂ ਮੁੰਡਿਆਂ ਦੀ, ਅਤੇ ਇਹ ਛੋਟੇ ਹੁੰਦੇ ਹੀ ਅਸੀਂ ਇਹ ਗਾਉਂਦੇ ਰਹੇ ਬਹੁਤ।
ਜੀ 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 ਜੀ। ਠੀਕ ਹੈ ਜੀ।
ਅਤੇ ਉਹ ਫਿਰ ਇੱਦਾਂ ਜਿਹੜੀ ਚੀਜ਼ ਨੂੰ ਅਸੀਂ ਗਾਉਂਦੇ ਸੀ ਨਾ, ਉਹ ਸਾਨੂੰ ਭੁੱਲਦੀ ਨਹੀਂ ਸੀ, ਚੇਤੇ ਹੀ ਅਸੀਂ ਰਹਿੰਦੀ ਪੂਰੀ ਦੀ ਪੂਰੀ ਜਿੰਨਾ ਚਿਰ।
ਹੋਰ ਕੋਈ ਤੁਹਾਡਾ ਸਾਥੀ ਹੈਗਾ ਉਸ ਟਾਈਮ ਦਾ ਗਾਉਣ ਵਾਲਾ ਉਰੇ?
ਸਾਥੀ ਤਾਂ ਜੀ ਮੇਰੇ ਨਾਲ ਦੇ ਤਾਂ ਗਏ ਆ ਉੱਦਾਂ ਗੁਜ਼ਰ।
ਅੱਛਾ ਜੀ, ਠੀਕ ਹੈ ਜੀ।
ਹਾਂਜੀ। ਅਤੇ ਹੁਣ ਨਵੀਂ ਉੱਦਾਂ ਆਬਾਦੀ ਹੈਗੀ ਆ, ਉਹ ਗਾਉਂਦੇ ਗਾਉਂਦੇ ਹੈਗਾ, ਉਹਨਾਂ ਨਾਲ ਸਾਡਾ ਨਹੀਂ ਜੀ ਕੋਈ ਤਾਲੁਕਾਤ। ਅਤੇ ਗੀਤ ਤੁਹਾਨੂੰ ਸੁਣਾ ਦਿੰਦੇ ਇੱਕ ਹੋਰ।
ਠੀਕ ਹੈ ਜੀ। ਚਲੋ ਗੀਤ ਸੁਣਾ ਦਿਓ।
ਸੁਣੋ ਫਿਰ, ਰੌਣਕ ਮੇਲੇ ਦਾ ਗੀਤ ਸੁਣਾ ਦਿੰਦੇ।
ਆਉਣ ਦਿਓ ਜੀ, ਆਉਣ ਦਿਓ।
ਉਹ ਇਸ ਜਗਤ ਸਟੇਸ਼ਨ 'ਤੇ ਆਉਂਦੀਆਂ ਜਾਂਦੀਆਂ ਰਹਿੰਦੀਆਂ ਗੱਡੀਆਂ, ਤੇਲ ਮੁੱਕਦੇ ਸੁੱਕਦੇ ਨੂੰ ਚੀਕਾਂ ਕਈ ਇੰਜਣਾਂ ਨੇ ਛੱਡੀਆਂ। ਸੱਟ ਵੱਜ ਕੇ ਇੰਜਣ ਦੀ, ਸੱਟ ਵੱਜ ਕੇ ਇੰਜਣ ਦੀ, ਉੱਤਰ ਜਾਂਦਾ ਲੀਹ ਤੋਂ ਠੇਲਾ। ਇਹ ਰੌਣਕ ਦੋ ਘੜੀਆਂ, ਉਹ ਜਾਣਾ ਵਿਛੜ ਭਰਾਵੋ ਮੇਲਾ। ਇਹ ਰੌਣਕ ਦੋ ਘੜੀਆਂ, ਜਾਣਾ ਵਿਛੜ ਭਰਾਵੋ ਮੇਲਾ। ਇਹ ਹੀਰਾ ਜਨਮ ਬੰਦੇ, ਇਹ ਹੀਰਾ ਜਨਮ ਬੰਦੇ ਭਾਗਾਂ ਨਾਲ ਤੇਰੇ ਹੱਥ ਆਇਆ, ਇਹ ਹੀਰਾ ਜਨਮ ਬੰਦੇ ਭਾਗਾਂ ਨਾਲ ਤੇਰੇ ਹੱਥ ਆਇਆ। ਕੁਝ ਖੱਟ ਲਾ ਨੇਕੀਆਂ ਤੂੰ, ਤੇਰੇ ਹੱਥ ਨਹੀਂ ਆਉਣਾ ਬੇਲਾ। ਇਹ ਰੌਣਕ ਦੋ ਘੜੀਆਂ ਤੇ ਜਾਣਾ ਵਿਛੜ ਭਰਾਵੋ ਮੇਲਾ।
ਮਾਤਾ ਜੀ, ਕੀ ਨਾਮ ਹੈ ਜੀ?
ਕ੍ਰਿਸ਼ਨਾ ਦੀ।
ਠੀਕ ਹੈ ਮਾਤਾ ਜੀ, ਤੁਸੀਂ ਦੱਸੋ ਕੋਈ ਪਿੰਡ ਦੀ ਗੱਲਬਾਤ ਪੁਰਾਣੀ।
ਪਿੰਡ ਸਾਡਾ ਬਹੁਤ ਵਧੀਆ ਹੈ ਭਾਜੀ, ਸਾਰਿਆਂ ਦੀ ਸਹਿਮਤ ਨਾਲ ਚੱਲਦਾ ਹੈ।
ਜੀ। ਠੀਕ ਹੈ ਜੀ।
ਹੋਰ ਸਾਰੇ ਠੀਕ ਠਾਕ ਆ। ਹਾਂਜੀ।
ਕੋਈ ਸੁਣਾਓ ਮਾਤਾ ਜੀ ਕੋਈ ਪਿੰਡ ਦੀ ਪੁਰਾਣੀ ਗੱਲਬਾਤ ਸਾਨੂੰ ਬੀਬੀਆਂ ਦੀ।
ਪਿੰਡ ਦੀਆਂ ਪੁਰਾਣੀਆਂ ਗੱਲਾਂ ਕਿਹੜੀਆਂ ਸੁਣਾਈਆਂ ਪੁੱਤ?
ਜਦੋਂ ਬੀਬੀਆਂ ਇਕੱਠੀਆਂ ਹੁੰਦੀਆਂ ਸੀ ਉਹ ਗੱਲਾਂ ਬਾਤਾਂ ਸਾਡੇ ਨਾਲ ਕਰੋ ਸਾਂਝੀਆਂ।
ਹਾਂਜੀ, ਜਦੋਂ ਇਕੱਠੀਆਂ ਹੁੰਦੀਆਂ ਹੁੰਦੀਆਂ ਸੀਗੀਆਂ, ਇੱਕ ਦੂਜੇ ਨੂੰ ਹਾਸਾ ਮਖੌਲ ਕਰ ਲੈਂਦੀਆਂ ਸੀਗੀਆਂ।
ਜੀ। ਅੱਛਾ ਜੀ।
ਬਸ ਹੁਣ ਆਪਣੇ ਆਪਣੇ ਅੰਦਰ ਹੀ ਰਹਿੰਦੀਆਂ ਆ।
ਅੱਛਾ ਜੀ।
ਬਸ ਇਹੋ ਗੱਲਾਂ, ਹੋਰ ਸਾਡੇ ਕੋਲ ਕੋਈ ਨਹੀਂ।
ਠੀਕ ਹੈ ਮਾਤਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮਾਤਾ ਜੀ, ਕੀ ਨਾਮ ਹੈ ਜੀ?
ਬਲਦੇਵ ਕੌਰ ਆ ਜੀ।
ਠੀਕ ਹੈ ਮਾਤਾ ਜੀ, ਤੁਸੀਂ ਸੁਣਾਓ ਕੋਈ ਗੱਲਬਾਤ ਪੁਰਾਣੀ ਸਾਂਝੀ ਕਰੋ।
ਸਾਡੀ ਬੀਬੀ ਨਹੀਂ ਆਉਂਦੀਆਂ ਜੀ, ਇਹਨਾਂ ਤੋਂ ਪੁੱਛ ਲਓ।
ਨਾ, ਬੀਬੀ ਨੂੰ ਨਹੀਂ ਹੁੰਦੀਆਂ।
ਉਹ ਤੁਹਾਡੇ ਵੱਲ ਕਹਿ ਰਹੇ ਨੇ ਇਸ਼ਾਰੇ। ਤੁਹਾਡੇ 'ਚ ਵੱਡੀ ਬੀਬੀ ਕਿਹੜੀ ਹੈ, ਇਹ ਹੈਗੀ ਆ ਤੁਸੀਂ?
ਇਹ ਮੇਰੀ ਸੱਸ ਆ ਜੀ, ਆਹ ਜਠਾਣੀ ਸਾਡੀ ਤਾਂ।
ਨਹੀਂ, ਆਹ ਸਾਡੀ ਜਠਾਣੀ ਆ ਭਾਜੀ, ਉਹ ਉਹਨੂੰ ਪਤਾ ਸਾਰੀਆਂ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ।
ਦੇਖੋ ਜੀ, ਬਹੁਤ ਵਧੀਆ ਪਿੰਡ ਸਾਡਾ ਸਾਡਾ ਅਸੀਂ ਆਪਣੇ ਪਿੰਡ ਦੇ ਨਾਲ ਬਹੁਤ ਵਧੀਆ ਚੱਲਦੇ ਹਾਂ।
ਠੀਕ ਹੈ ਜੀ। ਹੁਣ ਬੀਬੀਆਂ ਇਹ ਦੱਸੋ ਬੋਲੀਆਂ ਕਿਹੜੀਆਂ ਪਾਉਣ ਵਾਲੀਆਂ ਨੇ?
ਬੋਲੀਆਂ ਤਾਂ ਬਥੇਰੀਆਂ ਆਉਂਦੀਆਂ ਸਾਨੂੰ।
ਫਿਰ ਪਾਓ ਫਿਰ।
ਬੀਬੀ ਨੇ ਕਰ ਦੇਣੀ ਸ਼ੁਰੂ।
ਹੈ ਜੀ। ਹੁਣ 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 ਬਾਬੇ ਨੇ ਤਾਂ ਗਾਣੇ ਸੁਣਾ ਕੇ ਤੁਹਾਨੂੰ ਦੱਸਤਾ ਵੀ ਹਾਂ ਉਰੇ
ਇੱਕ ਬੋਲੀ ਪਾਉਂਗੀ ਮੈਂ।
ਹਾਂ।
ਪਾਓ ਫਿਰ।
ਆਹੇ।
ਆਉਣ ਦੇ ਕੋਈ ਨਹੀਂ।
ਹਰਾ ਪੋਣਾ ਜੀ ਪੀਲਾ ਪੋਣਾ, ਸਾਡੇ ਦੇਸ਼ ਦੇਸ਼ ਦਾ ਤਿਰੰਗਾ ਜੀ ਬੜਾ ਸੋਹਣਾ।
ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਤਰਸੇਮ ਕੌਰ।
ਅੱਛਾ ਜੀ। ਮਾਤਾ ਜੀ, ਤੁਸੀਂ ਸੁਣਾਓ ਕੋਈ ਪਿੰਡ ਦੀ ਗੱਲਬਾਤ। ਬੀਬੀਆਂ ਜਦੋਂ ਇਕੱਠੀਆਂ ਜਦੋਂ ਬੀਬੀਆਂ ਇਕੱਠੀਆਂ ਹੁੰਦੀਆਂ ਨੇ ਉਦੋਂ ਕਿਵੇਂ ਗੱਲਾਂ ਬਾਤਾਂ ਕਰਦੀਆਂ, ਉਦੋਂ ਸੁਣਾਓ ਸਾਰੀ।
ਕਿਹੜੀ ਸੁਣਾਈਏ ਗੱਲ? ਹਾਂਜੀ। ਹਾਂਜੀ, ਅਸੀਂ ਬਾਹਰ ਹੀ ਨਹੀਂ ਨਿਕਲਦੇ ਗੱਲਾਂ ਬਾਤਾਂ ਕਰਨ, ਅੰਦਰ ਹੀ ਰਹੀਦਾ।
ਪਹਿਲਾਂ ਨਿਕਲਦੇ ਹੁੰਦੇ ਸੀ, ਹੁਣ ਇਹ ਤਾਂ ਹੁਣ ਦਾ ਹੁਣ ਰਿਵਾਜ ਚੱਲਿਆ ਬਾਹਰ ਨਾ ਨਿਕਲਣ ਵਾਲਾ, ਪਹਿਲਾਂ ਤਾਂ ਚੱਲਦੇ ਸੀ।
ਹਾਂਜੀ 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 ਬਹੁਤ ਵਧੀਆ ਜੀ ਆਪਣਾ ਦੇਸ਼, ਆਪਣਾ
ਜੀ ਜੀ।
ਇਹ ਨੀ ਨਿਕਲਦਾ ਭਾਈ ਬਾਹਰ, ਇਹ ਨਿਕਲੀ ਨੀ, ਸੱਚੀ ਗੱਲ।
ਮੁਲਕ ਬੜਾ ਸੋਹਣਾ ਆਪਣਾ।
ਠੀਕ ਹੈ ਜੀ।
ਹਾਂਜੀ।
ਮਾਤਾ ਜੀ, ਪਿੰਡ ਤੁਸੀਂ ਕਿੰਨਾ ਕੁ ਬਦਲਦਾ ਦੇਖਿਆ? ਜਦੋਂ ਪਿੰਡ 'ਚ ਵਿਆਹੀਆਂ ਵਿਆਹ ਕੇ ਆਈਆਂ ਸੀ ਤੁਸੀਂ, ਉਦੋਂ ਪਿੰਡ ਕਿਵੇਂ ਸੀ, ਹੁਣ ਕਿਵੇਂ ਪਿੰਡ?
ਹੁਣ ਅੱਗੇ ਨਾਲੋਂ ਬਹੁਤ ਮਾਹੌਲ ਬਦਲ ਗਿਆ ਆ।
ਜੀ ਜੀ।
ਅੱਗੇ ਬਹੁਤ ਇੱਦਾਂ ਦਾ ਸੀਗਾ, ਜਦੋਂ ਦੇ ਆਏ ਉਦੋਂ ਤੋਂ ਬਹੁਤ ਬਦਲਿਆ ਆ,
ਜੀ।
ਟਰਾਲੀ ਸਾਡੇ ਪਿੰਡ ਬਹੁਤ ਹੁੰਦੇ ਸੀ ਭਾਜੀ, ਹੁਣ ਹੈ ਨੀ ਗੇ।
ਬਹੁਤ ਜ਼ਿਆਦਾ। ਹਾਂ, ਸਭ ਤਰੱਕੀ ਕਰ ਗਏ ਆ ਹੁਣ ਸਭ।
ਨਹੀਂ, ਹੁਣ ਤਾਂ ਬਹੁਤ ਬਦਲਿਆ ਹੈ।
ਹਾਂਜੀ, ਸੋਹਣਾ ਬਣ ਗਿਆ।
ਠੀਕ ਹੈ ਜੀ। ਅੱਛਾ ਜੀ। ਮਤਲਬ ਕੀ ਕਿੰਨੀ ਉਮਰ ਹੋ ਗਈ ਤੁਹਾਡੀ?
ਪਚਾਸੀ ਸਾਲ।
ਪਚਾਸੀ ਸਾਲ ਹੋ ਗਈ ਜੀ।
ਹਾਂਜੀ।
ਠੀਕ ਹੈ ਮਾਤਾ ਜੀ, ਤੁਸੀਂ ਬਹੁਤ ਜ਼ਮਾਨਾ ਬਦਲਦਾ ਦੇਖਿਆ, ਪਹਿਲਾਂ ਕਿਵੇਂ ਹੁੰਦਾ ਸੀ, ਹੁਣ ਦੱਸੋ ਕਿਵੇਂ?
ਬਹੁਤ ਦੇਖਿਆ। ਪਹਿਲਾਂ ਹੁੰਦਾ ਸੀ ਇੱਥੇ ਛੰਨਾ ਬਣੀਆਂ ਹੁੰਦੀਆਂ, ਪਸ਼ੂ ਬੱਝਦੇ ਸੀ, ਘਾਹ ਖੋਤ ਖੋਤ ਬਾਹਰੋਂ ਲਿਆਈਦਾ ਸੀ।
ਜੀ ਜੀ।
ਹੁਣ ਮੌਜ ਨਾਲ ਪੱਖਿਆਂ ਥੱਲੇ ਸੌਂਦਾ।
ਜੀ ਜੀ।
ਹੁਣ ਪੁੱਤ ਸਾਡੇ ਰਾਜੀ ਰਹਿਣ ਕਮਾਉਣ ਵਾਲੇ।
ਜੀ। ਪਹਿਲਾਂ ਦੀਆਂ ਸੱਸਾਂ ਤੇ ਹੁਣ ਦੀਆਂ ਸੱਸਾਂ 'ਚ ਤੁਹਾਨੂੰ ਕੀ ਫਰਕ ਲੱਗਦਾ, ਇਹ ਦੱਸੋ।
ਹੁਣ ਇੰਨਾ ਫਰਕ ਆ ਵੀ ਹੁਣ ਵਾਲੀਆਂ ਸੱਸਾਂ ਜਿਹੜੀਆਂ ਆ ਬਣਦੀਆਂ ਗਾਂਹ, ਉਹ ਉੱਧਰ ਉੱਧਰ ਹੀ ਲੜਦੀਆਂ ਜਾਂਦੀਆਂ, ਜਿਹੜੀਆਂ ਪਹਿਲਾਂ ਸੀ ਉਹ ਚੰਗੀਆਂ ਸੀ।
ਅੱਛਾ ਜੀ।
ਹੁਣ ਬਣਦੀਆਂ ਨੂੰਹ ਉਦੋਂ ਉੱਤੇ ਤਾਂ ਹੁਣ ਲੜ ਪੈਂਦੀਆਂ ਦੇਖ ਕੇ ਹੀ ਕਹਿੰਦੀ ਮੈਂ ਤੇਰੇ ਨਾਲ ਤੇਜ਼, ਤੂੰ ਮੇਰੇ ਨਾਲ।
ਅੱਛਾ, ਪਹਿਲਾਂ ਲੜਦੀਆਂ ਨਹੀਂ ਸੀ, ਹੁਣ ਲੜਦੀਆਂ ਨੇ। ਅੱਛਾ ਜੀ।
ਹੂੰ। ਪਹਿਲਾਂ ਸਾਡੀਆਂ ਚੰਗੀਆਂ, ਹੁਣ ਗਾਂਹ ਵਾਲੀਆਂ ਤਿੱਖੀ।
ਠੀਕ ਹੈ ਜੀ। ਨਹੀਂ, ਹੁਣ ਵਾਲੀਆਂ ਕਹਿੰਦੀ ਨੇ ਪਹਿਲਾਂ ਸੱਸਾਂ ਮਾੜੀਆਂ ਹੁੰਦੀਆਂ।
ਨਾ ਨਾ, ਪਹਿਲਾਂ ਬਹੁਤ ਚੰਗੀਆਂ ਸੀ,
ਪਹਿਲਾਂ ਤਾਂ ਕਹਿੰਦੇ, ਪਹਿਲਾਂ ਤਾਂ ਉਹ ਕਹਾਣੀ ਬਣੀ ਸੀ ਵੀ ਸੱਸ ਹੋਵੇ ਚੰਗੀ ਹੋਵੇ, ਨਹੀਂ ਫੋਟੋ ਟੰਗੀ ਹੋਵੇ, ਪਹਿਲਾਂ ਤਾਂ ਉਹ ਸੀ, ਹੁਣ ਤਾਂ ਬਣੀ ਨਹੀਂ ਕੋਈ।
ਆਪੇ ਬਣਾ ਲਈਆਂ।
ਅੱਛਾ।
ਪਹਿਲਾਂ ਸੱਸ ਕੰਮ ਬੜਾ ਦਿੰਦੀ ਸੀ, ਸੱਸ ਕੰਮ ਬਹੁਤ ਦਿੰਦੀ, ਹੁਣ ਸੱਸ ਵੀ ਅੰਦਰ ਸੁੱਤੀ ਰਹਿੰਦੀ, ਨੂੰਹ ਵੀ ਸੌਂ ਜਾਂਦੀ।
ਅੱਛਾ ਜੀ। ਠੀਕ ਹੈ। ਮਾਤਾ ਜੀ, ਤੁਸੀਂ ਉਦੋਂ ਚਰਖੇ ਚੁਰਖੇ ਕੱਤੇ ਆ?
ਬਥੇਰੇ
ਉਹ ਚਰਖੇ ਕੱਤਣ ਲਈ ਉਹ ਸਾਨੂੰ ਕੋਈ ਸਟੋਰੀ ਦੱਸੋ।
ਚਰਖੇ ਕੱਤਣੇ, ਦਿਨੇ ਨੂੰ ਕੰਮ ਕਰਨਾ, ਰਾਤ ਨੂੰ ਸੌਣਾ ਨਹੀਂ ਕਹਿਣਾ, ਕੱਤਾਂਗੇ, ਖੇਸ ਲਵਾਵਾਂਗੇ, ਘਰ ਨਿਆਣੇ ਢੱਕਾਂਗੇ।
ਜੀ। ਜੀ।
ਤੇ ਹੁਣ ਤਾਂ ਬਣੇ ਬਣਾਏ ਬਥੇਰੇ ਬੱਚੇ ਲੈ ਆਉਂਦੇ ਆ।
ਜੀ ਜੀ। ਚਾਚਾ ਜੀ ਇੱਧਰ ਆਓ। ਹੁਣ ਹੁਣ ਮੇਰੀ ਗੱਲ ਸੁਣੋ, ਹੁਣ ਤੁਸੀਂ ਖੜੇ ਮੁੰਡਿਆਂ ਦੇ ਵਿੱਚ ਹਨਾ, ਇੱਕ ਹੁਣ ਚੱਕਵਾਂ ਗਾਣਾ ਗਾਉਣਾ ਪੈਣਾ।
ਹਾਂਜੀ ਬਿਲਕੁਲ, ਕੋਈ ਗੱਲ ਨਹੀਂ, ਗਾ ਦੇਵਾਂਗੇ। ਮੈਂ ਇਹਨਾਂ ਦਾ ਚਾਚਾ ਵੀ ਹਾਂ, ਯਾਰ ਦੋਸਤ ਵੀ ਹਾਂ ਜੀ।
ਜੈਜੀ।
ਮੈਂ ਸੈਮੂਅਲ ਸਿੱਧੂ ਮੇਰਾ ਨਾਂ ਆ।
ਹਾਂ। ਅੱਛਾ ਜੀ।
ਸਾਰੇ ਮੈਨੂੰ ਚਾਚਾ ਵੀ ਕਹਿੰਦੇ, ਪਰ ਮੈਂ ਸਾਰੇ ਮੁੰਡੇ ਮੇਰੇ ਨਾਲ ਸਾਰੇ ਭਰਾਵਾਂ ਵਾਂਗੂ ਰਹਿੰਦੇ।
ਬਿਲਕੁਲ ਬਿਲਕੁਲ।
ਅਤੇ ਜਦੋਂ ਕਿਤੇ ਜਦੋਂ ਕਿਤੇ ਅਸੀਂ ਜਿੱਦਾਂ ਆਉਣਾ ਜਾਣਾ ਹੋਵੇ ਤਾਂ ਫਿਰ ਉੱਥੇ ਚਾਚਾ ਜੀ, ਅਤੇ ਜਦੋਂ ਅਸੀਂ ਗਰਾਊਂਡ ਦੇ ਵਿੱਚ ਸਾਰੇ ਹੁੰਦੇ ਹਾਂ ਫਿਰ ਅਸੀਂ ਭਰਾ ਹੁੰਦੇ ਹਾਂ।
ਹੂੰ ਹੂੰ। ਭਰਾ ਹੁੰਦੇ ਆ।
ਗਰਾਊਂਡ 'ਚ ਟੂਰਨਾਮੈਂਟ ਕਰਾਈਦਾ ਹਰੇਕ ਸਾਲ, ਸਾਡੇ ਭਰਾ ਦਾ ਬਹੁਤ ਵੱਡਾ ਸਹਿਯੋਗ ਸਾਰੇ ਭਰਾਵਾਂ ਨੇ ਦਿੰਦੇ ਆ।
ਜੀ।
ਹਰੇਕ ਸਾਲ ਮੁੰਡਿਆਂ ਨੂੰ ਨਸ਼ਿਆਂ ਤੋਂ ਹਟਾ ਕੇ ਟੂਰਨਾਮੈਂਟ ਕਰਾਏ ਜਾਂਦੇ ਆ।
ਬਿਲਕੁਲ ਬਿਲਕੁਲ। ਜੀ। ਜੀ ਜੀ।
ਖੇਡ ਮੈਦਾਨ ਵਿੱਚ ਬਹੁਤ ਦੂਰੋਂ ਦੂਰੋਂ ਆਉਂਦੀਆਂ ਟੀਮਾਂ।
ਬਿਲਕੁਲ ਜੀ।
ਹਾਂਜੀ।
ਚਲੋ ਆਉਣ ਦੋ ਫਿਰ, ਇੱਕ ਗਾਣਾ ਛੱਡ ਦਿਓ।
ਸਿੱਧੂ ਦਾ ਹੀ ਸੁਣਾ ਦਈਏ ਫੇਰ?
ਛੱਡ ਦੇ
ਜਿਹੜਾ ਮਰਜ਼ੀ ਆਉਣ ਦਿਓ।
ਸਿੱਧੂ ਦਾ ਥਾਣਾ ਦੇ।
ਕਿਹੜਾ ਸੁਣਾਈਏ ਮੁੰਡਿਓ? ਦੋ ਸੌ ਪਚਾਨਵੇਂ
ਜਿਹੜਾ ਮੁੰਡਿਆ
ਨਾ, ਦੋ ਸੌ ਪਚਾਨਵੇਂ ਸੁਣਾਓ।
ਨਹੀਂ ਨਹੀਂ, ਨਾ ਦੇ ਲੱਗੀਆਂ ਧਾਰਾਂ ਪਤਾ ਨਹੀਂ ਕਿਹੜੀਆਂ ਕਿਹੜੀਆਂ
ਸੁਣਾਓ ਸੁਣਾਓ, ਕੋਈ ਗੱਲ ਨਹੀਂ।
ਹੈਂ?
ਏਦਾਂ ਦਾ ਸੁਣਾ ਦੇ।
ਨਹੀਂ ਨਹੀਂ, ਸੁਣਾਓ ਤੁਸੀਂ ਜਿਹੜਾ
ਨਹੀਂ, ਮੈਂ ਕਿਹਾ ਵਿੱਕੀ ਜਿਹੜਾ ਕਹਿ ਦੂਗਾ ਉਹੀ ਸੁਣਾ
ਜਿਹੜਾ ਜਿਹੜਾ ਤੁਹਾਡਾ ਦਿਲ ਕਰਦਾ ਉਹ।
ਕੱਲ ਵਾਰਦਾਤ ਹੋਈ ਹੈ, ਉਹਦੇ ਸੁਣਾ ਦੇ।
ਦੇ।
ਚੱਲ ਫਿਰ ਕੱਲ ਬਾਰ, ਚੱਲ ਫਿਰ ਚਲੋ ਕੱਲ ਵਾਰਦਾਤ ਵਾਲੀ ਸੁਣਾ ਦਿਓ, ਬਾਈ ਕਹਿ ਰਹੇ
ਨਹੀਂ, ਦੋ ਸੌ ਪਚਾਨਵੇਂ ਸੁਣਾਓ, ਕੋਈ ਗੱਲ ਨਹੀਂ।
ਦੋ ਸੌ
ਹੁਣ।
ਇਹ ਉਹੀ ਸੁਣਾ
ਪਚਾਨਵੇਂ, ਦੋ ਸੌ ਪਚਾਨਵੇਂ।
ਨਹੀਂ, ਹਾਂ, ਆਉਣ ਦੇ, ਆਉਣ।
ਵਿੱਚ ਗਲੀ ਦੇ ਹੋ ਗਏ ਟੱਕਰੇ, ਵਿੱਚ ਗਲੀ ਦੇ ਹੋ ਗਏ ਟੱਕਰੇ, ਖੜ ਗਿਆ ਬਾਹੋਂ ਫੜ ਕੇ, ਪਾਣੀ ਪਾਣੀ ਹੋ ਗਈ ਮਿੱਤਰਾ, ਤੱਕ ਤੱਕ ਸੀਨਾ ਧੜਕੇ, ਖੜ ਜਾਵੇ ਮਿੱਤਰਾ, ਟਕੂਏ ਤੇ ਟਕੂਆ ਖੜ ਕੇ ਖੜ ਜਾਵੇ ਮਿੱਤਰਾ, ਟਕੂਏ ਤੇ ਟਕੂਆ ਖੜ ਦੇ। ਆਉਣ ਦੇ ਤੇਰੇ ਵੀਰਾਂ ਤਾਈਂ ਮੈਂ ਨੀ ਕਿਸੇ ਤੋਂ ਡਰਦਾ, ਦੇਖ ਗੰਡਾਸਾ ਤਿੱਖਾ ਜੱਟ ਦਾ, ਬਹਿ ਜਾ ਬਹਿ ਜਾ ਕਰਦਾ ਜੱਟ ਦੀ ਯਾਰੀ ਤੇ, ਫਿਰੇ ਪਟੋਲਾ ਮਰਦਾ ਜੱਟ ਦੀ ਯਾਰੀ ਤੇ, ਫਿਰੇ ਪਟੋਲਾ ਮਰਦਾ। ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਸੋਹਣਾ ਗਾਣਾ, ਬਹੁਤ ਸੋਹਣਾ, ਬਹੁਤ। ਇੱਦਾਂ ਹੀ ਤੁਹਾਡੀ ਯਾਰੀ ਜਿਹੜੀ ਬਣੀ ਰਹੇ, ਇੱਦਾਂ ਹੀ ਪਿਆਰ ਬਣਿਆ ਰਹੇ ਪਿੰਡ ਦਾ, ਇੱਦਾਂ ਹੀ ਵਿਕਾਸ ਰਹੇ। ਇਹ ਸੀ ਪਿੰਡ ਕਾਹਲਵਾਂ ਦੀ ਸੱਥ। ਹੁਣ ਵੱਧਦੇ ਅਗਲੇ ਪਿੰਡ ਵੱਲ। ਮੈਨੂੰ ਤੇ ਮੇਰੀ ਟੀਮ ਨੂੰ ਦਿਓ ਇਜਾਜ਼ਤ। ਕੈਮਰਾਮੈਨ ਸਿਕੰਦਰ ਦੇ ਨਾਲ ਹਾਕਮ ਸਿੰਘ ਅਹਿਮਦਗੜੀਆ, ਪਿੰਡ ਕਾਹਲੋਂ।